ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। ਲੋਕ ਸਭਾ ਚੋਣਾਂ ਨੂੰ ਮਹਿਜ਼ ਪੰਦਰਾਂ ਦਿਨ ਰਹਿ ਗਏ ਨੇ, ਕਿਉਂਕਿ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ ਤੇ ਨਾਲ ਹੀ ਚਾਰ ਜੂਨ ਨੂੰ ਰਿਜ਼ਲਟ ਆਵੇਗਾ, ਜਿਸ ਦੇ ਲਈ ਸਿਆਸੀ ਪਾਰਟੀਆਂ ਪੱਬਾਂ ਭਾਰ ਨੇ। ਉਹਨਾਂ ਦੇ ਵੱਲੋਂ ਕੋਸ਼ਿਸ਼ਾਂ ਜਾਰੀ ਨੇ ਕਿ ਆਖਰ ਕਿਸ ਤਰੀਕੇ ਨਾਲ ਅਸੀਂ ਪੈਰ ਜਮਾਈਏ ਤੇ ਕਿਸ ਤਰੀਕੇ ਨਾਲ ਜਿੱਤ ਹਾਸਲ ਕੀਤੀ ਜਾ ਸਕਦੀ ਹੈ। ਤਾਂ ਇਸੇ ਮੁੱਦੇ ਉੱਤੇ ਅੱਜ ਗੱਲਬਾਤ ਕਰਾਂਗੇ। ਬਠਿੰਡਾ ਹਲਕਾ ਅਸੀਂ ਉਸ ਉੱਤੇ ਗੱਲ ਕਰਾਂਗੇ, ਜਿਸ ਉੱਤੇ ਤੁਸੀਂ ਆਪਣੀ ਰਾਏ ਵੀ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਅਸੀਂ ਫੇਸਬੁੱਕ, YouTube ਉੱਤੇ ਲਾਈਵ ਆ, ਜਿੱਥੇ ਜਾ ਕੇ ਤੁਸੀਂ ਕਮੈਂਟ ਦੇ ਜ਼ਰੀਏ ਸਾਡੇ ਨਾਲ ਜੁੜ ਸਕਦੇ ਹੋ ਤੇ ਤੁਹਾਡੀ ਰਾਏ ਬਠਿੰਡਾ ਸੀਟ ਨੂੰ ਲੈ ਕੇ ਕੀ ਹੈ ਤੇ ਤੁਹਾਨੂੰ ਕੀ ਲੱਗਦਾ ਹੈ ਕਿਸ ਨੇ ਕੰਮ ਵਧੀਆ ਕੀਤਾ ਹੈ, ਕਿਸ ਦੀ ਜਿੱਤ ਹੋ ਸਕਦੀ ਹੈ, ਉਹ ਸਾਨੂੰ ਦੱਸ ਸਕਦੇ ਹੋ। ਇਹ ਵੀ ਦੱਸ ਸਕਦੇ ਹੋ ਕਿ ਆਖਰ ਕਿਸ ਦੇ ਸਿਰ ਸਜੇਗਾ ਤਾਜ। ਤਾਂ ਇਸ ਉੱਤੇ ਬਠਿੰਡਾ ਸੀਟ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਟੂਡੀਓ ਦੇ ਵਿੱਚ ਮੌਜੂਦ ਨੇ ਮੇਰੇ ਸਹਿਯੋਗੀ ਚਰਨ ਕਮਲ ਸਿੰਘ ਮਾਨ। ਸਤਿ ਸ਼੍ਰੀ ਅਕਾਲ
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਤੰਦਰੁਸਤ ਹੋ ਤੇ ਚੜ੍ਹਦੀ ਕਲਾ ਚੋਂ। ਜੀ
ਜੀ। ਤਾਂ ਬਠਿੰਡਾ ਸੀਟ ਜੋ ਕਿ ਸਭ ਤੋਂ ਜ਼ਿਆਦਾ ਹੌਟ ਸੀਟ ਮੰਨੀ ਜਾ ਰਹੀ ਹੈ, ਕਿਉਂਕਿ ਹਰਸਿਮਰਤ ਕੌਰ ਬਾਦਲ ਉਤਰੇ ਨੇ ਮੈਦਾਨ ਦੇ ਵਿੱਚ, ਜੀਤ ਮੋਹਿੰਦਰ ਸਿੰਘ ਨੇ, ਨਾਲ ਹੀ ਗੁਰਮੀਤ ਖੁੱਡੀਆਂ, parmpalkaursidhu ਵੀ ਮੈਦਾਨ ਦੇ ਵਿੱਚ ਨੇ, ਲਖਬੀਰ ਸਿੰਘ ਵੀ ਮੌਜੂਦ ਨੇ ਤੇ ਨਾਲ ਹੀ ਇਸ ਦੇ ਵਿੱਚ ਲੱਖਾ ਸਿਧਾਣਾ, ਜਿਨ੍ਹਾਂ ਦੇ ਵਿੱਚ ਮੁਕਾਬਲਾ ਹੋਵੇਗਾ। ਤਾਂ ਬਾਦਲਾਂ ਦੇ ਲਈ ਇੱਕ ਵੱਡੀ ਚੁਣੌਤੀ ਵੀ ਕਹਿ ਸਕਦੇ ਹਾਂ, ਕਿਉਂਕਿ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ ਹੈ, ਉਹ ਇਸ ਨੂੰ ਆਪਣਾ ਜੋ ਪਰਿਵਾਰਕ ਹਲਕਾ ਮੰਨਦੀ ਹੈ। ਤੇ ਇਸ ਬਾਰੇ ਕਿਵੇਂ ਦੇਖਦੇ ਹੋ ਕਮਲ, ਜਿਸ ਤਰੀਕੇ ਨਾਲ ਹੁਣ ਪਾਰਟੀ ਮੈਦਾਨ ਦੇ ਵਿੱਚ ਆ ਚੁੱਕੀ ਹੈ, ਲਗਾਤਾਰ ਕੋਸ਼ਿਸ਼ਾਂ ਜਾਰੀ ਨੇ ਕਿ ਕਿਸ ਤਰੀਕੇ ਨਾਲ ਜਿੱਤ ਅਸੀਂ ਹਾਸਲ ਕਰ ਲਈਏ, ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਤਾਂ ਤੁਸੀਂ ਕਿਵੇਂ ਦੇਖ ਰਹੇ ਹੋ ਇਸ ਨੂੰ?
ਤੁਸੀਂ ਇਹ ਦੇਖੋ ਮੈਡਮ ਵੀ ਬਠਿੰਡਾ ਦੀ ਸੀਟ ਬਹੁਤ ਇੰਪੋਰਟੈਂਟ ਸੀਟ ਹੈ। ਬਹੁਤ ਉੱਥੇ ਦੇ ਜਿਹੜੇ ਹੁਣ ਇਸ ਸਮੇਂ ਸਿਆਸੀ ਸਮੀਕਰਨ ਬਣੇ ਹੋਏ ਨੇ, ਦਿਲਚਸਪ ਨੇ। ਤੇ ਮੋਸਟ ਇੰਪੋਰਟੈਂਟ ਜਿਹੜੀ ਗੱਲ ਹੈ ਉਹ ਮੈਂ ਸਭ ਦਰਸ਼ਕਾਂ ਨਾਲ ਸਾਂਝੀ ਕਰਨ ਜਾ ਰਿਹਾ ਵੀ ਅਕਾਲੀ ਦਲ ਦਾ ਗੜ੍ਹ ਮੰਨੇ ਜਾਣ ਵਾਲੀ ਬਠਿੰਡਾ ਸੀਟ ਤੇ Lakha Singh Sidhana, ਜੀ ਹਾਂ, ਤੁਸੀਂ ਬਿਲਕੁਲ ਜਿਹੜਾ ਨਾਮ ਆ ਉਹ ਸਹੀ ਸੁਣਿਆ, ਐਕਸ ਗੈਂਗਸਟਰ, ਸਾਬਕਾ ਗੈਂਗਸਟਰ ਤੇ ਹੁਣ ਸਮਾਜ ਸੇਵੀ ਲੱਖਾ ਸਿੰਘ ਸਿਧਾਣਾ ਨੇ ਸਾਰੇ ਜਿਹੜੇ ਸਿਆਸੀ ਲੀਡਰ ਨੇ ਉਹਨਾਂ ਨੂੰ ਗਧੀ ਗੇੜ ਪਾਇਆ ਹੋਇਆ।
ਜੀ ਹੂੰ ਹੂੰ
ਇਹ ਗੱਲ ਬਿਲਕੁਲ ਮੰਨਣੀ ਪੈਣੀ ਆ, ਕਿਉਂਕਿ ਜਦੋਂ ਤੁਸੀਂ ਸਰਵੇ ਕਰਦੇ ਹੋ, ਗਰਾਊਂਡ ਤੇ ਜਾਂਦੇ ਹੋ ਜਾਂ ਬਠਿੰਡਾ ਦੇ ਲੋਕਾਂ ਨਾਲ ਗੱਲ ਕਰਦੇ ਹੋ ਤੇ ਉਹਨਾਂ ਦੀ ਪ੍ਰੋਫਾਈਲ ਚੈੱਕ ਕਰਦੇ ਹੋ, ਜਿਵੇਂ ਉਹ ਲੋਕਾਂ ਨੂੰ ਮਿਲ ਰਹੇ ਨੇ, ਲੋਕਾਂ ਦੇ ਵਿੱਚ ਜਾ ਕੇ ਵਿਚਰ ਰਹੇ ਨੇ, ਮੁੱਦਿਆਂ ਦੀ ਗੱਲ ਕਰ ਰਹੇ ਨੇ, ਤੇ ਬੁਲਾਰੇ ਤਾਂ ਉਹ ਨੋ ਡਾਊਟ ਹੈਗੇ ਹੀ ਹੈਗੇ ਨੇ, ਪਰ ਉਹਨਾਂ ਦੀਆਂ ਚੀਜ਼ਾਂ ਕਿਤੇ ਨਾ ਕਿਤੇ ਲੋਕਾਂ ਉੱਤੇ ਪ੍ਰਭਾਵ ਪਾ ਰਹੀਆਂ ਨੇ। ਇੱਕ ਗੱਲ ਮੈਂ ਤੁਹਾਨੂੰ ਕਵਿਤਾ ਹੋਰ ਦੱਸਦਾ, ਕਦੇ ਵੀ ਨਾ ਕਿਸੇ ਨੂੰ ਅੰਡਰ ਐਸਟੀਮੇਟ ਨਹੀਂ ਕਰਨਾ ਚਾਹੀਦਾ।
ਜੀ ਹੂੰ
ਹੁਣ ਵੱਡੇ ਸਿਆਸੀ ਲੀਡਰ ਨੇ, ਹਰਸਿਮਰਤ ਕੌਰ ਬਾਦਲ ਹੈ, ਗੁਰਮੀਤ ਖੁੱਡੀਆਂ ਕੈਬਨਿਟ ਮੰਤਰੀ, ਵੱਡੇ ਬਾਦਲ ਸਾਹਿਬ ਨੂੰ ਹਰਾਇਆ, ਜੀਤ ਮੋਹਿੰਦਰ ਸਿੱਧੂ ਕਾਂਗਰਸ ਤੋਂ, ਪਰਮਪਾਲ ਕੌਰ ਸਿੱਧੂ, ਤਾਂ ਇਹ ਵੱਡੇ ਚਿਹਰੇ ਨੇ।
ਹੂੰ ਹੂੰ
ਤੇ ਇਹ ਕਈ ਵਾਰ ਇਹ ਸੋਚ ਲੈਂਦੇ ਨੇ ਵੀ ਯਾਰ ਸਾਡੀ ਵੱਡੀਆਂ ਪਾਰਟੀਆਂ ਨੇ, ਅਸੀਂ ਵੱਡੇ ਪਹਿਲਾਂ ਇੰਨੀ ਵਾਰ ਚੋਣਾਂ ਜਿੱਤ ਚੁੱਕੇ ਹਾਂ, ਤਾਂ ਕਦੇ ਵੀ ਕਿਸੇ ਨੂੰ ਅੰਡਰ ਐਸਟੀਮੇਟ ਨਹੀਂ ਕਰਨਾ ਚਾਹੀਦਾ।
ਜੀ
ਪਰ Lakha Singh Sidhana ਇਸ ਵਾਰ ਜੋ ਕਹਿ ਲਓ ਸਮੀਕਰਨ ਬਣ ਰਹੇ ਨੇ, ਐਵੇਂ ਲੱਗ ਰਿਹਾ ਵੀ ਬਰਾਬਰ ਚੋਟੀ ਦੀ ਟੱਕਰ ਹੈ ਨਾ ਜਿਹੜੀ ਉਹ ਲੱਖਾ ਸਿਧਾਣਾ ਦੇ ਸਕਦੇ ਨੇ।
ਹੂੰ ਹੂੰ ਹੂੰ
ਤੇ ਦੂਜੀ ਗੱਲ ਮੈਂ ਦਰਸ਼ਕਾਂ ਨੂੰ ਇਹ ਕਹਿਣਾ ਚਾਹੂੰਗਾ, ਦੇਖੋ ਵੋਟਾਂ ਤਾਂ ਪੈਣੀਆਂ ਨੇ ਇੱਕ ਤਰੀਕ ਨੂੰ, ਰਿਜ਼ਲਟ ਵੀ ਆ ਜਾਣਾ, ਕਿਹਨੇ ਕਿਹਦੇ ਹੱਕ ਦੇ ਵਿੱਚ ਫਤਵਾ ਦੇਣਾ ਉਹ ਵੀ ਪਤਾ ਲੱਗ ਜਾਣਾ।
ਹੂੰ ਹੂੰ
ਪਰ ਅੱਜ ਇਸ ਪ੍ਰੋਗਰਾਮ ਦੇ ਰਾਹੀਂ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ, ਬਠਿੰਡਾ ਸੀਟ ਤੇ ਗੱਲਬਾਤ ਕਰ ਰਹੇ ਹਾਂ ਜਿਹੜੀ ਕਿ ਪੰਜਾਬ ਦੀ ਮੋਸਟ ਇੰਪੋਰਟੈਂਟ ਸੀਟ ਹੈ, ਤਾਂ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢੋ, ਸਾਡੇ ਨਾਲ ਜੁੜੋ ਤੇ ਦੱਸੋ ਵੀ ਕਿਹਨੂੰ ਵੋਟ ਪਾਉਣੀ ਹੈ ਤੇ ਕਿਹੜਾ ਲੱਗਦਾ ਤੁਹਾਨੂੰ ਵੀ ਜਿੱਤ ਸਕਦਾ, ਕਿਉਂਕਿ Lakha Singh Sidhana ਵੀ ਬਾਰ-ਬਾਰ ਇਹ ਗੱਲ ਬੋਲ ਰਿਹਾ ਵੀ ਮੈਂ ਲੋਹੇ ਦੇ ਚਨੇ ਚਬਾਊਂਗਾ ਇਸ ਵਾਰ ਸਭ ਨੂੰ, ਮਤਲਬ ਪਤਾ ਲੱਗੂਗਾ ਵੀ ਪੰਜੀ ਦਾ ਭੌਣ ਯਾਦ ਕਰਾਊਂ ਵੀ ਕੌਣ ਜਿੱਤਦਾ ਤੇ ਕੌਣ ਮੈਦਾਨ 'ਚ ਖੜਦਾ।
ਹੂੰ
ਸੋ ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ ਵੀ ਜੁੜ ਜਾਓ ਸਾਡੇ ਨਾਲ, ਦੱਸੋ ਵੀ ਹਰਸਿਮਰਤ ਕੌਰ ਬਾਦਲ ਦੇ ਕੀ ਚਾਂਸਸ ਨੇ, ਪਰਮਪਾਲ ਕੌਰ ਸਿੱਧੂ ਦੇ ਕੀ ਚਾਂਸਸ ਨੇ, ਜੀਤ ਮਹਿੰਦਰ ਸਿੱਧੂ ਹੋ ਗਏ ਤੇ Lakha Singh Sidhana, ਕੀ ਚਾਂਸਸ ਲੱਗਦੇ ਨੇ ਤੁਹਾਨੂੰ, ਕਿਹੜਾ ਬੰਦਾ ਲੱਗਦਾ ਤੁਹਾਨੂੰ ਵੀ ਇਸ ਵਾਰ ਜਿਹੜਾ ਫਤਵਾ ਹੈ ਲੋਕ ਬਠਿੰਡੇ ਹਲਕੇ ਦੇ ਲੋਕ ਸਭਾ ਹਲਕੇ ਦੇ ਲੋਕ ਕਿਹਦੇ ਹੱਕ ਦੇ ਵਿੱਚ ਫਤਵਾ ਦੇ ਸਕਦੇ ਨੇ। ਪਰ ਬੜਾ ਇੰਟਰਸਟਿੰਗ ਜਿਹੜਾ ਮਾਹੌਲ ਆ ਉਹ ਬਣਿਆ ਹੋਇਆ, ਕਿਉਂਕਿ ਤੁਸੀਂ ਇੱਕ ਗੱਲ ਦੇਖੋ, ਜੇ ਬਾਦਲ ਪਰਿਵਾਰ ਦੀ ਗੱਲ ਕੀਤੀ ਜਾਵੇ, ਹਰਸਿਮਰਤ ਕੌਰ ਬਾਦਲ ਹੋਣਾ ਨੇ ਨੋ ਡਾਊਟ ਬਠਿੰਡੇ ਦੇ ਵਿੱਚ ਕਵਿਤਾ ਕੰਮ ਕਰਾਇਆ।
ਜੀ ਹੂੰ ਹੂੰ
ਜੇ ਤੁਸੀਂ ਬਠਿੰਡੇ ਦੇ ਵਿੱਚ ਰੋਡਸ ਦੇਖੋ ਜਾ ਕੇ ਜਾਂ ਬਠਿੰਡੇ ਦੀ ਨੁਹਾਰ ਦੇਖੋ, ਉਹਨਾਂ ਨੇ ਬਦਲੀ ਹੈ, ਪਰ ਲੋਕਾਂ ਦੇ ਵਿੱਚ ਕਈ ਚੀਜ਼ਾਂ ਨੂੰ ਲੈ ਕੇ ਲੋਕ ਉਹਨਾਂ ਤੋਂ ਖਫਾ ਵੀ ਨੇ।
ਹੂੰ ਜੀ ਹੂੰ
ਰਹੀ ਗੱਲ ਪਰਮਪਾਲ ਕੌਰ ਸਿੱਧੂ ਦੀ, ਉਹਨਾਂ ਨੂੰ ਤਾਂ ਹੁਣ ਤੁਸੀਂ ਇਹ ਹਿਸਾਬ ਕਿਤਾਬ ਲਾ ਲਓ ਵੀ ਘਰੋਂ ਬਾਹਰ ਨਿਕਲਣਾ ਵੀ ਮੁਸ਼ਕਲ ਹੋਇਆ ਹੋਇਆ। ਜਿਹੜੇ ਭਾਜਪਾ ਦੇ ਲੀਡਰ ਨੇ, ਆਪਾਂ ਸਾਰਿਆਂ ਦੀ ਗੱਲ ਕਰਾਂਗੇ, ਕਿਉਂਕਿ ਜਿੰਨਾ ਵਿਰੋਧ ਉਹਨਾਂ ਦਾ ਹੋ ਰਿਹਾ, ਲੋਕਾਂ ਦੇ ਵਿੱਚ ਰੋਹ ਹੈ, ਉਹ ਸਾਫ਼ ਦੇਖਣ ਨੂੰ ਮਿਲ ਰਿਹਾ ਸੋਸ਼ਲ ਮੀਡੀਆ ਤੇ।
ਹੂੰ ਹੂੰ
ਮੈਂ ਕਹਿੰਦਾ ਵੀਡੀਓਜ਼ ਭਰੀਆਂ ਪਈਆਂ ਨੇ, ਹੰਸਰਾਜ ਹੰਸ ਦੇ ਤਾਂ ਚਲੋ ਬਾਦੇ ਪਏ ਹੋਏ ਨੇ ਆਪਣੇ ਕਿਸਾਨ, ਤੇ ਪਰਮਪਾਲ ਕੌਰ ਸਿੱਧੂ ਹੋ ਗਈ, ਹੋਰ ਜਿਹੜੇ ਲੀਡਰ ਨੇ ਉਹਨਾਂ ਨੂੰ ਸਵਾਲ ਕਰ ਰਹੇ ਨੇ, ਬਾਰ-ਬਾਰ ਪੁੱਛ ਰਹੇ ਨੇ, ਤੇ ਸਵਾਲਾਂ ਦੇ ਜਵਾਬ ਦੇਣੇ ਵੀ ਇਹਨਾਂ ਲਈ ਜ਼ਰੂਰੀ ਨੇ, ਕਿਉਂਕਿ ਜੋ ਕਿਸਾਨੀ ਅੰਦੋਲਨ ਸਮੇਂ ਹੋਇਆ, ਜਿਵੇਂ ਗੋਲੀਆਂ ਵੱਜੀਆਂ ਨੇ, ਜੋ ਤਸ਼ੱਦਦ ਹੋਇਆ, ਉਹ ਬਹੁਤ ਹੀ ਮਾੜਾ ਕਹਿ ਲਓ ਇਨਸੀਡੈਂਟ ਵਾਪਰਿਆ ਪੰਜਾਬ ਦੇ ਲੋਕਾਂ ਦੇ ਨਾਲ, ਤੇ ਉਹ ਰੋਸ ਹੈ ਜਿਹੜਾ ਉਹ ਲੋਕਾਂ ਦੇ ਵਿੱਚ ਭਰਿਆ ਹੋਇਆ ਸੀ।
ਜੀ
ਤੇ ਵੋਟਾਂ 'ਚ ਦੇਖੋ, ਇਹ ਤਾਂ ਇੱਕ ਗੱਲ ਹੋਰ ਆ ਕਵਿਤਾ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਇਹ ਸਿਆਸਤ ਹੈ ਤਾਂ ਚੱਲਦੀਆਂ ਰਹਿੰਦੀਆਂ ਨੇ।
ਹਾਂਜੀ ਹੂੰ
ਤਾਂ ਜੇ ਅਗਲੇ ਲੋਕ ਕਹਿੰਦੇ ਨੇ ਜਿੱਦਣ ਸਾਡੀ ਜਾੜ ਥੱਲੇ ਆਉਂਗੇ ਅਸੀਂ ਕਿਹੜਾ ਛੱਡ ਦਾਂਗੇ ਫਿਰ, ਤਾਂ ਫਿਰ ਹੁਣ ਗੱਲ ਇਹੀ ਆ ਵੀ ਹੁਣ ਫਤਵਾ ਲੋਕਾਂ ਨੇ ਦੇਣਾ, ਤੇ ਕੋਈ at the end of the day ਵੋਟਾਂ ਤਾਂ ਲੋਕਾਂ ਨੇ ਪਾਉਣੀਆਂ ਨੇ।
ਹੂੰ
ਤੇ ਜੇ ਹੁਣ ਆਪਾਂ ਜੀਤ ਮਹਿੰਦਰ ਸਿੱਧੂ ਦੀ ਗੱਲ ਕਰੀਏ, ਇਹਦੇ ਵਿੱਚ ਬਲਕੌਰ ਸਿੰਘ ਜਿਹੜੇ ਆਪਣੇ ਸਿੱਧੇ ਮੂਸੇਵਾਲਾ ਸਾਹਿਬ ਦੇ ਫਾਦਰ ਸਾਹਿਬ ਨੇ, ਉਹ ਵੀ ਚੋਣ ਮੈਦਾਨ ਲੜਨਾ ਚਾਹੁੰਦੇ ਸੀ, ਪਰ ਚਲੋ ਇਹਨਾਂ ਨੇ ਮਨਾ ਲਿਆ ਘਰੇ ਜਾ ਕੇ ਉਹਨਾਂ ਨੂੰ, ਉਹ ਕਰਤਾ।
ਹੂੰ ਜੀ ਹੂੰ
ਵਿੱਚ ਨੂੰ ਇਹ ਵੀ ਕਹਿੰਦੇ ਸੀ ਵੀ ਭਾਈ ਆਜ਼ਾਦ ਉਮੀਦਵਾਰ ਖੜ ਸਕਦੇ ਨੇ।
ਹੂੰ ਹੂੰ
ਪਰ ਬਹੁਤ ਇੰਟਰਸਟਿੰਗ ਬਣਿਆ ਹੋਇਆ, ਲੋਕ ਵੀ ਇਸ ਵਾਰ ਆਪਣਾ ਦਿਲ ਦਾ ਭੇਤ ਨਹੀਂ ਦੇ ਰਹੇ, ਲੋਕ ਸੁਣ ਸਭ ਦੀਆਂ ਰਹੇ ਨੇ, ਪਰ ਕਿਹਦੇ ਹੱਕ ਦੇ ਵਿੱਚ ਭੁਗਤ ਜਾਣਾ ਇਹ ਕੁਝ ਨਹੀਂ ਪਤਾ, ਐਂਡ ਵਾਲੇ ਟਾਈਮ 'ਚ ਪਤਾ ਲੱਗੂਗਾ। ਜੀ
ਜੀ, ਤਾਂ ਬਿਲਕੁਲ ਬਠਿੰਡਾ ਸੀਟ ਜੋ ਹੈ ਹੌਟ ਸੀਟ ਮੰਨੀ ਜਾ ਰਹੀ ਹੈ। ਜੇਕਰ ਅਸੀਂ ਕੰਮਾਂ ਨੂੰ ਲੈ ਕੇ ਗੱਲ ਕਰੀਏ ਤਾਂ ਬਠਿੰਡਾ ਦੇ ਵਿੱਚ ਜਿਹੜੇ ਲੋਕ ਨੇ ਉਹ ਇਹੀ ਦੇਖ ਰਹੇ ਨੇ ਕਿ ਆਖਰ ਕਿਹੜੀ ਸਿਆਸੀ ਪਾਰਟੀ ਹੈ ਜੋ ਬਠਿੰਡਾ ਦੇ ਵਿੱਚ ਡਿਵੈਲਪਮੈਂਟ ਕਰੂਗੀ, ਕਿਉਂਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਬਾਦਲਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਬਹੁਤ ਕੰਮ ਕਰਾਏ ਨੇ ਬਠਿੰਡਾ ਦੇ ਵਿੱਚ, ਤੇ ਜਦੋਂ ਲੋਕਾਂ ਦੇ ਵਿੱਚ ਵਿਚਰਦੇ ਆ ਤੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ, ਜਿੱਦਾਂ ਏਮਜ਼ ਹਸਪੀਟਲ ਦੀ ਗੱਲ ਕਰ ਲਈਏ ਤਾਂ ਪਹਿਲਾਂ ਜੋ ਬਠਿੰਡਾ ਸੀਟ ਸੀ ਉਹ ਇੱਕ ਪਿਛੜਿਆ ਹੋਇਆ ਇਲਾਕਾ ਮੰਨਿਆ ਜਾਂਦਾ ਸੀ ਬਠਿੰਡਾ।
ਜੀ ਜੀ ਬੈਕਵਰਡ ਕਹਿੰਦੇ ਸੀਗੇ ਲੋਕ, ਅਗਲਾ ਕਹਿੰਦਾ ਸੀ ਉਹ ਇੱਕ ਤਾਂ ਬੜੀ ਮਸ਼ਹੂਰ ਹੁੰਦੀ ਸੀਗੀ, ਉਹ ਕਹਿੰਦੇ ਬਠਿੰਡੇ ਵਾਲੇ ਤਾਂ ਕੇਲਾ ਵੀ ਪੂਰਾ ਛਿੱਲ ਕੇ ਖਾਂਦੇ ਨੇ, ਵੀ ਮਤਲਬ ਉਹਦਾ ਫੋਲਕ ਜਾਂ ਪੂਰਾ ਲਾ ਕੇ ਹੱਥ 'ਚ ਫੜ ਲੈਂਦੇ ਨੇ ਨੰਗਾ ਕਰਕੇ ਕੇਲਾ।
ਜੀ। ਹੂੰ ਹੂੰ ਹੂੰ
ਸੋ ਇਹ ਇਹੋ ਜਿਹੀ ਮਾਨਸਿਕਤਾ ਬਣਾਈ ਹੋਈ ਸੀ। ਪਰ ਇਹ ਨੋ ਡਾਊਟ ਬਾਦਲ ਪਰਿਵਾਰ ਨੇ ਬਠਿੰਡੇ ਦਾ ਇਹੋ ਜਿਹੀ ਗੱਲ ਨਹੀਂ ਹੈਗੀ, ਉਹਨਾਂ ਨੇ ਚੰਗਾ ਜਿਹੜਾ ਕਹਿ ਲਓ ਗਰੋਥ ਕੀਤੀ ਆ, ਉੱਥੇ ਚੰਗੇ ਰੋਡਸ ਬਣਾਏ ਨੇ, ਮਾਲਸ ਨੇ, ਜਾਂ ਉੱਥੇ ਉਹਦੀ ਨਕਸ਼ ਨੁਹਾਰ ਬਦਲਣ ਦੀ ਕੋਸ਼ਿਸ਼ ਕੀਤੀ ਹੈ।
ਹੂੰ ਹਾਂਜੀ ਹੂੰ ਹੂੰ
ਪਰ ਜੇ ਓਵਰਆਲ ਪੰਜਾਬ ਦੇ ਮੁੱਦਿਆਂ ਦੀ ਆਪਾਂ ਗੱਲ ਕਰੀਏ ਤਾਂ ਅਕਾਲੀ ਦਲ ਦੀ ਸਥਿਤੀ ਇਸ ਸਮੇਂ ਡਾਵਾਂਡੋਲ ਹੈ, ਉਹ ਜੱਗ ਜ਼ਾਹਰ ਹੈ, ਲੁਕਿਆ ਨਹੀਂ ਹੋਇਆ ਹੈਗਾ ਕੁਝ ਵੀ, ਤੇ ਲੋਕ ਖਫਾ ਨੇ ਕਈ ਗੱਲਾਂ ਤੋਂ। ਪਰ ਦੇਖੋ ਗੱਲ ਉਹੀ ਹੈ ਵੀ ਸਮੇਂ ਦਾ ਕੁਝ ਨਹੀਂ ਪਤਾ ਹੈਗਾ, ਅੰਡਰ ਐਸਟੀਮੇਟ ਕਿਸੇ ਨੂੰ ਨਹੀਂ ਕਰਨਾ ਹੈਗਾ, ਕੁਝ ਨਹੀਂ ਪਤਾ ਹੈਗਾ ਕਿਹੜੀ ਗੱਲ ਹਰਸਿਮਰਤ ਕੌਰ ਬਾਦਲ ਦੀ ਲੋਕਾਂ ਨੂੰ ਚੰਗੀ ਲੱਗ ਜਾਣੀ ਹੈ, ਜਾਂ ਕਿਹੜੀ ਗੱਲ Lakha Sidhana ਦੀ ਉਹਨਾਂ ਨੂੰ ਚੰਗੀ ਲੱਗ ਜਾਣੀ ਹੈ, ਤੇ ਕਿਹੜੀ ਗੱਲ ਜੀਤ ਮਹਿੰਦਰ ਸਿੱਧੂ ਦੀ ਚੰਗੀ ਲੱਗ ਜਾਣੀ ਹੈ, ਜਾਂ ਕਿਹੜੀ ਗੱਲ ਪਰਮਪਾਲ ਕੌਰ ਸਿੱਧੂ ਦੀ ਚੰਗੀ ਲੱਗ ਜਾਣੀ ਹੈ।
ਹੂੰ
ਪਰ ਲੋਕ ਸਿਆਣੇ ਨੇ, ਹੁਣ ਲੋਕ ਸਭ ਕੁਝ ਦੇਖ ਰਹੇ ਨੇ, ਦੇਖ ਪਰਖ ਕੇ ਹੀ ਜਿਹੜਾ ਉਹ ਆਪਣਾ ਕੀਮਤੀ ਵੋਟ ਹੈ ਉਹ ਪਾਉਣਗੇ।
ਹੂੰ
ਬਾਕੀ ਮੈਂ ਦਰਸ਼ਕਾਂ ਨੂੰ ਦੁਬਾਰਾ ਕਹੂੰਗਾ, ਤੁਸੀਂ ਧੰਨਵਾਦ ਵੀ ਕਰਾਂਗੇ, ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਤੇ ਸਾਨੂੰ ਸੁਣ ਰਹੇ ਹੋ, ਤੇ ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡੇ ਵਿਚਾਰ ਨੇ ਜਿਹੜੇ ਉਹ ਸੁਣ ਰਹੇ ਹੋ। ਬਾਕੀ ਤੁਹਾਡੀ ਰਾਏ ਸਾਡੇ ਲਈ ਬੇਹੱਦ ਜ਼ਰੂਰੀ ਹੈ, ਕਿਉਂਕਿ ਬਹੁਤ ਇੰਪੋਰਟੈਂਟ ਸੀਟ ਤੇ ਆਪਾਂ ਗੱਲ ਕਰ ਰਹੇ ਹਾਂ। Lakha Sidhana ਉੱਥੇ ਖੜਾ, ਸ਼੍ਰੋਮਣੀ ਅਕਾਲੀ ਦਲ ਮਾਨ ਵੱਲੋਂ ਟਿਕਟ ਦਿੱਤੀ ਹੋਈ ਹੈ, ਤੇ ਬੜਾ ਜਿਹੜਾ ਕਹਿ ਲਓ ਇੰਟਰਸਟਿੰਗ ਫੈਕਟਸ ਨੇ ਸਾਹਮਣੇ ਨਿਕਲ ਕੇ ਆ ਰਹੇ ਨੇ, ਤੇ ਕਈ ਲੋਕ ਚਾਹੁੰਦੇ ਨੇ ਵੀ ਉਹ ਜਿੱਤਣ, ਤੇ ਕਈ ਲੋਕ ਚਾਹੁੰਦੇ ਨੇ ਯਾਰ ਗੈਂਗਸਟਰ ਹੈ, ਕ੍ਰਿਮੀਨਲ ਬੈਕਗ੍ਰਾਉਂਡ ਹੈ, ਲੋਕਾਂ ਨੂੰ ਮਾਰਿਆ, ਪਹਿਲਾਂ ਬੂਥ ਕੈਪਚਰਿੰਗ ਕੀਤੀ ਆ। ਜੇ ਪਿੱਛੇ ਪਾਸਟ ਦੀ ਗੱਲ ਕਰ ਲਈਏ ਤਾਂ ਲੋਕ ਫਿਰ ਪਾਸਟ ਤੇ ਵੀ ਝਾਤੀ ਮਾਰਦੇ ਨੇ, ਕਿਉਂਕਿ ਲੋਕ ਤਾਂ ਫਿਰ ਗੜੇ ਮੁਰਦੇ ਉਖਾੜ ਕੇ ਬੰਦੇ ਦੇ ਸਾਹਮਣੇ ਲਿਆ ਕੇ ਰੱਖਦੇ ਨੇ ਵੀ ਭਾਈ ਤੂੰ ਹੁਣ ਤਾਂ ਵੋਟਾਂ ਮੰਗਦਾ ਫਿਰਦਾ, ਪਹਿਲਾਂ ਤੂੰ ਆਹ ਕਰਿਆ, ਪਹਿਲਾਂ ਇਹਦਾ ਜਵਾਬ ਦੇ।
ਹੂੰ
ਸੋ ਇਹ ਸਾਰੀਆਂ ਚੀਜ਼ਾਂ ਮੂਹਰੇ ਆ ਰਹੀਆਂ ਨੇ, ਤੇ ਪਰ ਉਹਨਾਂ ਚੀਜ਼ਾਂ ਨੂੰ ਉਹ ਟੈਕਲ ਕਿਵੇਂ ਕਰ ਰਹੇ ਨੇ ਇਹ ਦੇਖਣ ਯੋਗ ਹੋਵੇਗਾ ਜ਼ਰੂਰ।
ਹੂੰ
ਪਰ ਪੰਜਾਬ ਦੇ ਲੋਕ ਹੁਣ ਇਸ ਸਮੇਂ ਪੂਰੀ ਜਿਹੜੀ ਕਹਿ ਲਓ ਉਹਦੇ ਨਾਲ ਫੈਕਟਸ ਦੇ ਆਧਾਰ ਤੇ ਜਾਂ ਇੱਕ ਵਧੀਆ ਚੰਗੇ ਤਰੀਕੇ ਦੇ ਨਾਲ ਸੁਚੱਜੇ ਆਧਾਰ ਤੇ, ਕਿਉਂਕਿ ਜੇ ਪੰਜਾਬ ਦਾ ਭਲਾ ਕਰਨਾ ਤਾਂ ਬਾਈ ਸੋਚਣਾ ਪੈਣਾ, ਸੋਚ ਵਿਚਾਰ ਕਰਨਾ ਪੈਣਾ, ਸੰਜੀਦਗੀ ਨਾਲ ਚੀਜ਼ਾਂ ਸਾਰੀਆਂ ਦੇਖਣੀਆਂ ਪੈਣੀਆਂ ਨੇ, ਕੌਣ ਪੰਜਾਬ ਦੇ ਹੱਕ ਦੀ ਗੱਲ ਕਰਦਾ, ਕੌਣ ਪੰਜਾਬ ਦੇ ਨੌਜਵਾਨੀ ਦੀ ਗੱਲ ਕਰਦਾ।
ਹੂੰ
ਸੋ ਉਹ ਗੱਲਾਂ ਦੇਖ ਕੇ ਹੀ ਜਿਹੜਾ ਉਹ ਆਪਣਾ ਕੀਮਤੀ ਵੋਟ ਆ ਉਹ ਤੈਅ ਕਰਨਗੇ ਵੀ ਕਿਹਨੂੰ ਪਾਉਣਾ। ਜੀ
ਜੀ ਬਿਲਕੁਲ। ਲੱਖਾ ਸਿਧਾਣਾ ਦੀ ਜਿਵੇਂ ਤੁਸੀਂ ਗੱਲ ਕੀਤੀ, ਤਾਂ ਲੱਖਾ ਸਿਧਾਣਾ ਨੂੰ ਜੇਕਰ ਦੇਖਿਆ ਜਾਵੇ ਤਾਂ ਉਹ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਹਰ ਵਰਗ ਦੇ ਵਿੱਚ ਜਾ ਕੇ ਉਹਨਾਂ ਨੇ ਕੰਮ ਕੀਤਾ ਹੈ।
ਜੀ
ਯੂਥ ਦੀ ਗੱਲ ਕਰੀਏ ਤਾਂ ਯੂਥ ਵੀ ਬੇਹੱਦ ਪਸੰਦ ਕਰਦੀ ਹੈ, ਫੋਲੋਇੰਗ ਬਹੁਤ ਜ਼ਿਆਦਾ ਹੈ। ਤਾਂ ਕਿਤੇ ਨਾ ਕਿਤੇ ਦੇਖਿਆ ਜੇ ਓਵਰ ਐਨਾਲਿਸਿਸ ਕਰੀਏ ਤਾਂ ਲੱਖਾ ਸਿਧਾਣਾ ਕੰਮ ਕਰ ਰਹੇ ਨੇ, ਲੋਕਾਂ ਨੂੰ ਪਸੰਦ ਵੀ ਆ ਰਹੇ ਨੇ, ਯੂਥ ਨੂੰ ਪਸੰਦ ਆ ਰਹੇ ਨੇ। ਉੱਥੇ ਜੇਕਰ ਹਰਸਿਮਰਤ ਕੌਰ ਬਾਦਲ ਦੀ ਗੱਲ ਕਰੀਏ ਤਾਂ ਕੀ ਉਹ ਇਸ ਵਾਰ ਚੌਕਾ ਲਗਾ ਪਾਣਗੇ? ਕਿਉਂਕਿ ਇਹ ਵੱਡਾ ਸਵਾਲ ਬਾਦਲਾਂ ਦੇ ਉੱਪਰ ਹੈ, ਕਿਉਂਕਿ ਜੀ ਹੂੰ
ਨਹੀਂ, ਇੱਜ਼ਤ ਦਾ ਸਵਾਲ ਹੈ ਕਵਿਤਾ ਉਹਨਾਂ ਦੀ। ਤੁਸੀਂ ਇੱਕ ਗੱਲ ਦੇਖੋ, ਉਧਰੋਂ ਮਲੂਕਾ ਪਰਿਵਾਰ ਚੋਂ ਪਰਮਪਾਲ ਕੌਰ ਸਿੱਧੂ ਖੜੀ ਹੈ ਤੇ ਲੱਖਾ ਸਿਧਾਣਾ ਖੜਾ, ਗੁਰਮੀਤ ਖੁੱਡੀਆਂ।
ਹੂੰ ਜੀ
ਹੁਣ ਇੱਕ ਗੱਲ ਦੇਖੋ, ਪਹਿਲਾਂ ਗੁਰਮੀਤ ਖੁੱਡੀਆਂ ਵੱਡੇ ਬਾਦਲ ਸਾਹਿਬ ਨੂੰ ਹਰਾ ਚੁੱਕੇ ਨੇ, ਕਿੱਡੀ ਵੱਡੀ ਗੱਲ ਹੈ, ਇਹ ਛੋਟੀ ਗੱਲ ਨਹੀਂ ਹੈਗੀ।
ਹੂੰ ਹੂੰ
ਵਿਧਾਨ ਸਭਾ ਚੋਣਾਂ ਦੇ ਵਿੱਚ ਗੁਰਮੀਤ ਖੁੱਡੀਆਂ ਨੇ ਵੱਡੀ ਹਾਰ ਆ ਜਿਹੜਾ ਮਜ਼ਾ ਚਖਾਇਆ ਬਾਦਲ ਸਾਹਿਬ ਨੂੰ, ਤੇ ਉਸ ਤੋਂ ਬਾਅਦ ਹੁਣ ਦੁਬਾਰਾ ਤਾਂ ਤੁਸੀਂ ਕਹਿ ਲਓ ਵੀ ਇਹ ਤਾਂ ਇੱਜ਼ਤ ਦਾ ਸਵਾਲ ਹੈ, ਤਾਂ ਉਹਦੇ ਲਈ ਸਾਮ ਦਾਮ ਦੰਡ ਭੇਦ ਤੁਸੀਂ ਕਹਿ ਲਓ ਵੀ ਜੋ ਲੱਗਦਾ ਹੋਇਆ, ਜਿੰਨਾ ਜ਼ਿਆਦਾ ਚੋਣ ਪ੍ਰਚਾਰ ਕਰ ਸਕਦੇ ਹੋ ਜਾਂ ਜਿੰਨਾ ਜ਼ਿਆਦਾ ਲੋਕਾਂ ਨੂੰ ਆਪਣੇ ਵੱਲ ਖਿੱਚ ਸਕਦੇ ਹੋਏ ਉਹ ਕਰਨਗੇ।
ਹੂੰ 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 ਜੀ
ਬਾਕੀ ਆਉਣ ਵਾਲਾ ਸਮਾਂ ਦੱਸੂਗਾ ਵੀ ਲੋਕ ਵਿਸ਼ਵਾਸ ਦਿਖਾਉਂਦੇ ਨੇ ਕਿ ਨਹੀਂ ਦਿਖਾਉਂਦੇ।
ਹੂੰ ਜੀ ਜੀ ਤਾਂ ਬਿਲਕੁਲ ਕੰਮ ਦੇ ਆਧਾਰ ਤੇ ਹੀ ਲੋਕਾਂ ਦੇ ਵੱਲੋਂ ਵੋਟ ਦਿੱਤੇ ਜਾਣਗੇ, ਕੌਣ ਵਧੀਆ ਕੰਮ ਕਰੇਗਾ।
ਜੀ
ਤਾਂ ਤੁਹਾਡੀ ਰਾਏ ਕੀ ਹੈ ਬਠਿੰਡਾ ਸੀਟ ਨੂੰ ਲੈ ਕੇ, ਜਿਹੜੇ ਉਮੀਦਵਾਰ ਮੈਦਾਨ ਦੇ ਵਿੱਚ ਨੇ, ਕੀ ਲੱਗਦਾ ਹੈ ਤੁਹਾਨੂੰ ਕਿ ਉਹਨਾਂ ਨੂੰ ਉਹਨਾਂ ਦੇ ਵਿੱਚੋਂ ਕਿਸ ਨੂੰ ਜਿੱਤ ਜਿਹੜੀ ਹੈਗੀ ਆ ਮਿਲਣੀ ਚਾਹੀਦੀ ਹੈ? ਤੁਸੀਂ ਉਹ ਸਾਨੂੰ ਦੱਸ ਸਕਦੇ ਹੋ, ਕਮੈਂਟ ਦੇ ਜ਼ਰੀਏ ਦੱਸ ਸਕਦੇ ਹੋ, ਜਿਸ ਦੇ ਵਿੱਚ ਤੁਸੀਂ ਆਪਣੀ ਰਾਏ ਸਾਡੇ ਤੱਕ ਪਹੁੰਚਾ ਸਕਦੇ ਹੋ। ਤੇ ਤੁਹਾਡੀ ਰਾਏ ਸਾਡੇ ਲਈ ਜ਼ਰੂਰੀ ਹੈ ਕਿਉਂਕਿ ਤੁਹਾਡੀ ਰਾਏ ਸਿਆਸਤਦਾਨਾਂ ਤੱਕ ਪਹੁੰਚਦੀ ਹੈ। ਤੇ ਤੁਹਾਨੂੰ ਕੀ ਲੱਗਦਾ ਹੈ ਬਠਿੰਡਾ ਸੀਟ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇਸ ਵਾਰੀ ਜਿੱਤ ਕਿਸ ਦੀ ਹੋਵੇਗੀ? ਤਾਂ ਇਸ ਮੁੱਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਬੀਜੇਪੀ ਦੇ ਸਪੋਕਸਪਰਸਨ ਜੈਬਨ ਸਿੰਘ ਜੁੜ ਗਏ ਨੇ, ਜੋ ਦੇ ਜਿਸ ਦੇ ਨਾਲ ਅਸੀਂ ਕਈ ਸਾਰੇ ਸਵਾਲ ਜਵਾਬ ਕਰਦੇ ਹਾਂ। ਤੇ ਜੈਬਨ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਹੋਵੇਗਾ ਕਿ ਬੀਜੇਪੀ ਯਾਨੀ ਕਿ ਪਰਮਪਾਲ ਕੌਰ ਜੋ ਨੇ ਮੈਦਾਨ ਦੇ ਵਿੱਚ ਨੇ, ਤਾਂ ਜਿਵੇਂ ਹੋਰ ਪਾਰਟੀ ਦੀ ਗੱਲ ਕਰ ਲਈਏ, ਹਰਸਿਮਰਤ ਕੌਰ ਬਾਦਲ ਦੀ ਗੱਲ ਕਰ ਲਈਏ, ਹੋਰਾਂ ਦੀ ਗੱਲ ਕਰ ਲਈਏ, ਤਾਂ ਪਰਮਪਾਲ ਕੌਰ ਸਿੱਧੂ ਦਾ ਹਜੇ ਤੱਕ ਮੈਦਾਨ ਦੇ ਵਿੱਚ ਆ ਗਏ ਨੇ ਪਰ ਕੋਈ ਯੋਗਦਾਨ ਨਹੀਂ ਹੈ। ਤੁਹਾਨੂੰ ਕੀ ਲੱਗਦਾ ਕਿਸ ਬੇਸਿਸ ਤੇ ਜੋ ਬਠਿੰਡਾ ਦੇ ਲੋਕ ਨੇ ਉਹ ਵੋਟ ਦੇਣਗੇ ਪਰਮਪਾਲ ਨੂੰ?
Thank you ਜੀ। ਇਹ ਤੁਸੀਂ ਸਟੇਟਮੈਂਟ ਬਣਾਤੀ, ਸਵਾਲ ਪੁੱਛਦੇ ਤੇ ਦੂਸਰੀ ਗੱਲ ਸੀਗੀ।
ਜੀ
ਯੋਗਦਾਨ ਨਹੀਂ, ਐਸਾ ਨਹੀਂ ਕਹੀਦਾ ਹੋਈਦਾ।
ਜੀ, ਇਹ ਨਾ ਲੋਕਾਂ ਦਾ ਕਹਿਣਾ ਹੈ, ਲੋਕਾਂ ਦੇ।
ਸਭ ਤੋਂ ਪਹਿਲੇ ਤੁਹਾਨੂੰ ਪਿਛੋਕੜ ਪਤਾ ਹੋਣਾ ਚਾਹੀਦਾ ਹੈ। ਪਹਿਲੀ ਗੱਲ ਤੇ ਸਾਡੇ ਕੈਂਡੀਡੇਟ ਪਰਮਪਾਲ ਕੌਰ ਸਿੱਧੂ ਜੀ ਇੱਕ ਬਹੁਤ ਵੈਲ ਨੋਨ ਫੈਮਿਲੀ ਹੈਗੀ ਹੈ, ਜਿਹੜੀ ਉਸ ਏਰੀਏ ਦੀ ਪੋਲੀਟੀਕਲ ਫੈਮਿਲੀ ਹੈ, ਉਹਨੂੰ ਬਿਲੋਂਗ ਕਰਦੇ ਨੇ।
ਜੀ ਜੀ ਜੀ
ਜੀ
ਉਹਨਾਂ ਦੀ ਫੈਮਿਲੀ ਦਾ ਕਈ ਡਿਕੇਡਸ ਦਾ ਯੋਗਦਾਨ ਹੈਗਾ ਬਠਿੰਡਾ ਕਨਸਟੀਟੂਐਂਸੀ ਦੇ ਵਿੱਚ। ਇਹਦੇ ਇਲਾਵਾ ਉਹ as a bureaucrat, as a B D P O ਉੱਥੇ ਉਹਨਾਂ ਨੇ ਲੰਬੀ ਸਰਵਿਸ ਕੀਤੀ ਹੋਈ ਹੈ। ਉਹ ਬਠਿੰਡੇ ਨੂੰ ਦੀ ਰਗ ਰਗ ਜਾਣਦੇ ਨੇ।
ਜੀ
ਸਰਵਿਸ ਦੇ ਵਿੱਚ ਉਹਨਾਂ ਦੀ ਜਿਹੜੀ ਰੈਪੂਟੇਸ਼ਨ ਸੀਗੀ, ਉਹ ਬੜੀ ਨੀਟ ਕਲੀਨ ਰੈਪੂਟੇਸ਼ਨ ਸੀਗੀ, ਕਰਪਸ਼ਨ ਫ੍ਰੀ ਰੈਪੂਟੇਸ਼ਨ ਸੀਗੀ ਤੇ ਲੋਕਾਂ ਦੇ ਕੰਮ ਕਰਨ ਦੀ ਰੈਪੂਟੇਸ਼ਨ ਸੀਗੀ।
ਜੀ
ਤੁਸੀਂ ਇਹ ਸੋਚੋ ਕਿ ਅਗਰ ਇੱਕ ਆਈਏਐਸ ਆਫੀਸਰ ਆਪਣੀ ਨੌਕਰੀ ਛੱਡ ਕੇ ਤੇ ਚੋਣ ਦੇ ਮੈਦਾਨ ਦੇ ਵਿੱਚ ਆ ਰਹੇ ਨੇ, ਤੇ ਉਹ ਕੁਝ ਸੋਚ ਕੇ ਹੀ ਆ ਰਹੇ ਹੋਣਗੇ ਨਾ।
ਜੀ। ਹੂੰ
ਜੀ
ਕੁਛ ਤੇ ਉਹਨਾਂ ਨੂੰ ਐਸਾ ਯਕੀਨ ਹੋਏਗਾ ਆਪਣੇ ਉੱਤੇ ਤੇ ਆਪਣੀ ਪਾਰਟੀ ਦੇ ਉੱਤੇ ਜਿਹੜੀ ਉਹਨਾਂ ਨੇ ਜੁਆਇਨ ਕੀਤੀ ਹੈ, ਕਿ ਪਾਰਟੀ ਦੇ ਉਹ ਇਕੱਠੇ ਮਿਲ ਕੇ ਤੇ ਇੱਕ ਬਹੁਤ ਵੱਡਾ ਇੰਪੈਕਟ ਕਰਨਗੇ ਉੱਥੇ। ਅਦਰਵਾਈਜ਼ ਕੋਈ ਵੀ ਹਾਰਨ ਵਾਸਤੇ ਥੋੜ੍ਹਾ ਨਾ ਮੈਦਾਨ ਦੇ ਵਿੱਚ ਆਉਂਦਾ ਹੈ, ਸਾਰੇ
ਜੀ
ਜੀ ਬਿਲਕੁਲ।
ਜਿੱਤਣ ਵਾਸਤੇ ਹੀ ਆਉਂਦੇ ਨੇ। ਤੇ ਸਾਡੀ ਜਿਹੜੀ ਕੈਂਡੀਡੇਟ ਹੈ ਸਰਦਾਰਨੀ ਪਰਮਪਾਲ ਕੌਰ ਜੀ, ਉਹ ਤੇ ਬਿਲਕੁਲ ਜਿੱਤਣ ਵਾਸਤੇ ਹੀ ਆਏ ਨੇ ਉੱਥੇ ਮੈਦਾਨ ਦੇ ਵਿੱਚ।
ਹਾਂਜੀ ਜੀ
ਨਹੀਂ, ਜਿੱਤਣਾ ਦੇਖੋ ਸਾਰਾ ਚਾਹੁੰਦੇ ਨੇ, ਦਾਅਵਾ ਤਾਂ ਹਰ ਕੋਈ ਤੈਅ ਕਰਦਾ ਆਪਣਾ ਵੀ ਹਾਂ ਅਸੀਂ ਜਿੱਤਣਾ, ਜਿੱਤ ਹਾਸਲ ਕਰਨ ਦੇ ਲਈ ਕੋਸ਼ਿਸ਼ਾਂ ਵੀ ਲਗਾਤਾਰ ਜਿਹੜੀਆਂ ਕੀਤੀਆਂ ਜਾਂਦੀਆਂ ਨੇ, ਪਰ ਜੋ ਵਿਰੋਧ ਪੰਜਾਬ ਦੇ ਵਿੱਚ ਭਾਜਪਾ ਦੇ ਲੀਡਰਾਂ ਦਾ ਵੇਖਣ ਨੂੰ ਮਿਲ ਰਿਹਾ ਤਾਂ ਕੀ ਲੱਗਦਾ, ਕੀ ਸਿਆਸੀ ਸਮੀਕਰਨ ਲੱਗਦਾ? ਕਿਉਂਕਿ ਲੋਕ ਵੱਡੇ ਪੱਧਰ ਤੇ ਜਿਹੜਾ ਉਹ ਰੋਹ ਹੈ ਉਹ ਲੋਕਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਕਿਤੇ ਵੀ ਭਾਜਪਾ ਦਾ ਕੋਈ ਲੀਡਰ ਜਾਂਦਾ ਤਾਂ ਉਹਨਾਂ ਦਾ ਵਿਰੋਧ ਕੀਤਾ ਜਾਂਦਾ।
ਤੇ ਜੀ ਦੇਖੋ, ਸਿਰਫ ਭਾਜਪਾ ਦੇ ਨਹੀਂ, ਆਮ ਆਦਮੀ ਪਾਰਟੀ ਦੇ ਲੀਡਰਸ ਦਾ ਵੀ ਹੋ ਰਿਹਾ ਹੈ।
ਜੀ
ਤੇ ਇਹ ਵਿਰੋਧ ਜਿਹੜਾ ਹੈ, ਇਹ ਮਤਲਬ ਇੱਕ ਛੋਟ ਇੱਕ ਸੈਗਮੈਂਟ ਆਫ ਸੁਸਾਇਟੀ ਇਸ ਵਿਰੋਧ ਨੂੰ ਛੋਟਾ ਇੱਕ ਕਸਬਾ ਕਰ ਰਿਹਾ ਹੈ। ਉਹ ਸਾਡੇ ਹਿਸਾਬ ਦੇ ਨਾਲ ਜਿਹੜੇ ਤਰੀਕੇ ਨਾਲ ਇਹ ਵਿਰੋਧ ਕਰ ਰਹੇ ਨੇ ਕਿਸਾਨ ਜਥੇਬੰਦੀਆਂ ਦੇ ਕਹਿਣ ਦੇ ਉੱਤੇ, ਇਹ ਡੈਮੋਕ੍ਰੇਸੀ ਦੇ ਖਿਲਾਫ ਚੱਲਦਾ ਹੈ, ਤਾਂ ਨਹੀਂ ਕਰਨਾ ਚਾਹੀਦਾ। ਇਹ ਇਲੈਕਸ਼ਨ ਦਾ ਟਾਈਮ ਹੈਗਾ, ਸਭ ਨੂੰ ਇਹ ਮੌਕਾ ਹੈਗਾ ਕਿ ਉਹ ਆਪਣੀ ਗੱਲ ਰੱਖਣ ਲੋਕਾਂ ਦੇ ਉੱਤੇ ਤੇ ਲੋਕਾਂ ਨੂੰ ਛੱਡ ਦੇਣ, ਲੋਕਾਂ ਦੇ ਉੱਤੇ ਛੱਡ ਦੇਣ ਕਿ ਉਹ ਕਿਹਨੂੰ ਡਿਸਾਈਡ ਕਰਦੇ ਨੇ ਕਿਹਨੂੰ ਵੋਟ ਦੇਣੀ ਹੈ, ਕਿਹਨੂੰ ਨਹੀਂ ਦੇਣੀ। ਅਸੀਂ ਜਿਹੜੇ ਸਾਡਾ ਵਿਰੋਧ ਕਰ ਰਹੇ ਨੇ, ਉਹਨਾਂ ਨੂੰ ਸਾਡੇ ਖਿਲਾਫ ਪ੍ਰਚਾਰ ਕਰਨ ਤੋਂ ਤੇ ਨਹੀਂ ਨਾ ਰੋਕ ਰਹੇ ਹਾਂ। ਉਹ ਵੀ ਜਾਣ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਸਾਡੇ ਖਿਲਾਫ, ਅਸੀਂ ਆਪਣੇ ਪੱਖ ਦੇ ਵਿੱਚ ਕਰਾਂਗੇ, ਉਹ ਆਪਣੇ ਪੱਖ ਦੇ ਵਿੱਚ ਕਰਨ। ਡੈਮੋਕ੍ਰੇਸੀ ਤੇ ਇਦਾਂ ਹੀ ਚੱਲਦੀ ਹੈ ਨਾ।
ਜੀ ਜੀ ਜੀ
ਤੇ ਇਸ ਤਰੀਕੇ ਦੇ ਨਾਲ ਤੁਸੀਂ ਰੋਕ ਕੇ ਲੋਕਾਂ ਨੂੰ ਤੇ ਸਵਾਲ ਪੁੱਛਣੇ, ਕਿਹੜਾ ਮੁੱਦਾ ਹੈਗਾ ਕਿਸਾਨੀ ਦਾ ਜਿਹਦੇ ਉੱਤੇ ਸਵਾਲ ਜਵਾਬ ਪਿਛਲੇ ਤਿੰਨ ਚਾਰ ਸਾਲ ਤੋਂ ਹੋਏ ਨਹੀਂ?
ਜੀ
ਮੈਂ ਇੱਕ ਬੁਲਾਰਾ ਵਾਂ, ਤਿੰਨ ਸਾਲ ਤੋਂ ਕੋਈ ਵੀ ਕਿਸਾਨੀ ਦਾ ਐਸਾ ਮੁੱਦਾ ਨਹੀਂ ਹੈ। ਮੈਂ ਕਿਸਾਨੀ ਦੇ ਉੱਤੇ ਕੋਈ ਪੰਜਾਹ ਸੱਠ ਡਿਬੇਟਾਂ ਕਰ ਦਿੱਤੀਆਂ ਹੋਣਗੀਆਂ, ਸ਼ਾਇਦ ਜ਼ਿਆਦਾ ਹੋ ਗਈਆਂ ਹੋਣ।
ਜੀ
ਮੈਂ ਆਪਣੀ ਪਾਰਟੀ ਦਾ ਪੱਖ ਜਿਹੜਾ ਉਹ ਬੜੇ ਸਪਸ਼ਟ ਤਰੀਕੇ ਦੇ ਨਾਲ ਰੱਖ ਦਿੱਤਾ ਹੋਇਆ।
ਜੀ।
ਤੇ ਫਿਰ ਉਹਦੇ ਬਾਅਦ ਬਾਰ-ਬਾਰ ਬਾਰ-ਬਾਰ ਉਹੀ ਸਵਾਲ ਪੁੱਛਣੇ, ਉਹੀ ਸਵਾਲ ਪੁੱਛਣੇ। ਤੁਸੀਂ ਮੈਨੂੰ ਦੱਸੋ, ਉੱਨੀ ਸੌ ਅਠਾਸੀ ਦੀ ਬੋਟ ਕਲੱਬ ਦੀ ਜਿਹੜੀ ਐਜੀਟੇਸ਼ਨ ਹੋਈ ਸੀ ਮਹਿੰਦਰ ਟਿਕੈਤ ਜੀ ਦੀ, ਉਦੋਂ ਵੀ ਕਿਸਾਨਾਂ ਦੇ ਇਹੋ ਹੀ ਜਿਹੜੇ ਮੁੱਦੇ ਸੀਗੇ ਜਿਹੜੇ ਹੁਣ ਇਸ ਵੇਲੇ ਬੈਠੇ ਲੈ ਕੇ ਯੂਨੀਅਨ ਲੀਡਰ ਲੈ ਬੈ ਕੇ ਲੈ ਕੇ ਬੈਠੇ ਹੋਏ ਨੇ, ਉਦੋਂ ਵੀ ਉਹੀ ਸੀਗੇ।
ਜੀ,
ਤੇ ਬਦਲਿਆ ਕੀ ਹੈ ਏਡੀ ਦੇਰ ਦੇ ਵਿੱਚ? ਕੁਝ ਵੀ ਨਹੀਂ ਬਦਲਿਆ ਏਡੀ ਦੇਰ ਦੇ ਵਿੱਚ।
ਨਹੀਂ, ਫਿਰ ਸਵਾਲ ਤਾਂ ਸਵਾਲ ਤਾਂ ਸਰ ਇਹੀ ਹੈ ਨਾ ਵੀ ਬਦਲਿਆ ਕੀ ਹੈ, ਬਾਰ-ਬਾਰ ਬਾਰ-ਬਾਰ ਕਿਉਂ ਧਰਨਿਆਂ ਤੇ ਜਾਣਾ ਪੈ ਰਿਹਾ?
ਸੋ ਇਹ ਤੇ ਜਥੇਬੰਦੀਆਂ ਨੂੰ ਵੀ ਇਹ ਸਵਾਲ ਪੁੱਛਣਾ ਪਏਗਾ ਕਿ ਉਹਨਾਂ ਨੇ ਕੀ ਅਚੀਵਮੈਂਟ ਕੀਤੀ ਹੈ ਆਪਣੇ ਲੋਕਾਂ ਵਾਸਤੇ।
ਤੇ ਤੁਸੀਂ, ਮਾਫੀ ਚਾਹੁੰਦਾ ਮਾਫੀ ਚਾਹੁੰਦਾ, ਨਾਲ ਮੇਰਾ ਇੱਕ ਸਵਾਲ ਲੈ ਲਿਓ ਕਿਉਂਕਿ ਨਾਲ ਰਿਲੇਟ ਕਰਦਾ ਉਹ। ਤੁਸੀਂ ਕਿਹਾ ਵੀ ਡੈਮੋਕ੍ਰੇਸੀ ਦਾ ਲੋਕਤੰਤਰ ਹੈ, ਇੰਡੀਆ ਦੇ ਵਿੱਚ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ, ਤੇ ਪਰ ਲੋਕਤੰਤਰ ਦੇ ਵਿੱਚ ਕਿਸਾਨਾਂ ਵੱਲੋਂ ਤਾਂ ਬਾਰ-ਬਾਰ ਇਹ ਗੱਲ ਆਖੀ ਜਾ ਰਹੀ ਹੈ ਵੀ ਸਾਨੂੰ ਦਿੱਲੀ ਜਾਣ ਨਹੀਂ ਦਿੱਤਾ, ਸਾਨੂੰ ਰੋਕਿਆ, ਸਾਡੇ ਤੇ ਤਸ਼ੱਦਦ ਢਾਇਆ, ਕਿੱਲ ਲਾ ਦਿੱਤੇ ਨੇ, ਸਾਡੀ ਟਰੈਕਟਰ ਭੰਨ ਤੇ ਗੋਲੀਆਂ ਮਾਰੀਆਂ ਗਈਆਂ, ਕਿਸੇ ਨੇ ਨਹੀਂ ਰੋਕਿਆ ਹੈਗਾ। ਤੇ ਸਾਡੇ ਨਾਲ ਜਦੋਂ ਇਹੋ ਜਿਹਾ ਵਿਹਾਰ ਕੀਤਾ ਤਾਂ ਅਸੀਂ ਜਦੋਂ ਉਹਨਾਂ ਨੂੰ ਕਾਲੀਆਂ ਝੰਡੀਆਂ ਦਿਖਾ ਕੇ ਜਾਂ ਇੱਕ ਸਵਾਲ ਤਿਆਰ ਕੀਤੇ ਹੋਏ ਨੇ ਤਾਂ ਸਾਡਾ ਉਹ ਮੋਰਲ ਅਧਿਕਾਰ ਹੈ ਇੱਕ ਸਾਡੀ ਇੱਕ ਉਹ ਸਵਾਲ ਪੁੱਛਣਾ ਉਹਨਾਂ ਤੋਂ ਵੀ ਸਾਡੇ ਸਵਾਲਾਂ ਤੋਂ ਕਿਉਂ ਭੱਜ ਰਹੇ ਨੇ ਫਿਰ।
ਨਹੀਂ, ਕੌਣ ਭੱਜ ਰਿਹਾ ਉਹਨਾਂ ਦੇ ਸਵਾਲਾਂ ਤੋਂ? ਮੈਂ ਤੁਹਾਨੂੰ ਪਹਿਲੇ ਹੀ ਦੱਸ ਦਿੱਤਾ ਹੈ ਕਿ ਪਿਛਲੇ ਤਿੰਨ ਸਾਲਾਂ ਤੋਂ ਤੇ ਮੈਂ ਕੋਈ ਪੰਜਾਹ ਸੱਠ ਡਿਬੇਟਾਂ ਕਰ ਦਿੱਤੀਆਂ ਨੇ ਕਿਸਾਨਾਂ ਦੇ ਸਵਾਲਾਂ ਦੇ ਉੱਤੇ।
ਜੀ ਜੀ
ਕੋਈ ਵੀ ਐਸਾ ਸਵਾਲ ਨਹੀਂ ਹੈ, ਮੈਂ ਤੇ ਕੀਤੀਆਂ ਨੇ, ਮੇਰੇ ਨਾਲ ਤੇ ਹੋਰ ਵੀ ਬਥੇਰੇ ਬੁਲਾਰੇ ਨੇ, ਵੀਹ ਬੁਲਾਰੇ ਨੇ ਸਾਡੇ ਕੋਲ, ਸਾਰਿਆਂ ਨੇ ਗੱਲਾਂ ਕੀਤੀਆਂ ਨੇ।
ਜੀ
ਸਾਡੇ ਜਿਹੜੇ ਮਿਨਿਸਟਰ ਨੇ ਉਹਨਾਂ ਨੇ ਆ ਕੇ ਇੱਥੇ ਗੱਲਾਂ ਕੀਤੀਆਂ ਨੇ, ਉਹਨਾਂ ਨੇ ਪੰਜ ਸੱਤ ਮੀਟਿੰਗਸ ਹੁਣ ਕੀਤੀਆਂ ਨੇ।
ਜੀ
ਸਾਡੇ prime minister prime minister Modi ji ਨੇ ਕਿਸਾਨਾਂ ਦੀ ਹੀ ਸੈਂਸਿਟੀਵਿਟੀ ਨੂੰ ਰੱਖ ਕੇ ਤਿੰਨ ਕਾਨੂੰਨ ਵਾਪਸ ਲੈ ਲਏ, ਜਿਹੜੇ ਕਿ ਦੇਸ਼ ਦੇ ਵਾਸਤੇ ਬਹੁਤ ਅੱਛੇ ਸੀਗੇ। ਹੋਰ ਕੀ ਭਾਲਦੇ ਨੇ?
ਜੀ ਜੀ
ਤੇ ਇਹ ਜਿਹੜੀ ਤੁਹਾਡੀ ਗੱਲ ਹੈ ਨਾ ਕਿ ਇਹਨਾਂ ਨੂੰ ਰੋਕਿਆ, ਜਦੋਂ ਸਾਡੇ ਕਿਸਾਨ ਸ਼ੰਭੂ ਬਾਰਡਰ ਤੇ ਬੈਠੇ ਸੀਗੇ, ਉਸੇ ਟਾਈਮ ਦੇ ਵਿੱਚ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਕਿਸਾਨਾਂ ਦਾ ਇੱਕ ਬਹੁਤ ਵੱਡਾ ਇਕੱਠ ਹੋਇਆ।
ਜੀ
ਹੁਣ ਤੁਸੀਂ ਸਾਰਾ ਕੁਝ ਆਪਣੇ ਤਰੀਕੇ ਦੇ ਨਾਲ ਨਹੀਂ ਨਾ ਕਰ ਸਕਦੇ।
ਜੀ
ਇੱਕ ਲਫ਼ਜ਼ ਯੂਜ਼ ਕਰਦੇ ਨੇ ਸਾਡੇ ਇੱਥੋਂ ਦੇ ਕਿਸਾਨ, ਕਹਿੰਦੇ ਨੇ ਦਿੱਲੀ ਕੂਚ।
ਓਕੇ ਓਕੇ
ਹੂੰ
ਕੂਚ ਦਾ ਮਤਲਬ ਪਤਾ ਕੀ ਹੈ? ਕੂਚ ਦਾ ਮਤਲਬ ਹੁੰਦਾ ਚੜ੍ਹਾਈ ਕਰਨੀ।
ਜੀ ਜੀ
ਕੀ ਉਹ ਚੜ੍ਹਾਈ ਕਰਨ ਜਾ ਰਹੇ ਸੀਗੇ ਉੱਥੇ?
ਜੀ
ਟਰੈਕਟਰ ਜਿਹੜੇ ਨੇ, ਟਰੈਕਟਰ ਲੈ ਕੇ ਜਾਣਾ, ਜੇਸੀਬੀ ਲੈ ਕੇ ਜਾਣਾ, ਇਹ ਕਿੱਥੋਂ ਦੀ ਸਮਝਦਾਰੀ ਹੈਗੀ ਹੈ? ਇਹ ਕਿਹੜੇ ਤਰੀਕੇ ਦਾ ਪ੍ਰਦਰਸ਼ਨ ਹੈਗਾ?
ਜੀ
ਤੁਸੀਂ ਦੋ ਸਟੇਟਸ ਦੇ ਵਿੱਚੋਂ ਟਰੈਕਟਰ ਲੈ ਕੇ ਜਾ ਕੇ ਸੌ ਹਜ਼ਾਰਾਂ ਲੋਕਾਂ, ਲੱਖਾਂ ਲੋਕਾਂ ਦਾ ਪ੍ਰੋਬਲਮ ਕ੍ਰੀਏਟ ਕਰੋਗੇ, ਇਹ ਕਿੱਥੋਂ ਦਾ? ਕਿਹਨੇ ਰੋਕਿਆ ਉਹਨਾਂ ਨੂੰ ਬੱਸਾਂ 'ਚ ਜਾਣ, ਟ੍ਰੇਨ 'ਚ ਜਾਣ, ਜਾ ਕੇ ਆਪਣਾ ਪ੍ਰਦਰਸ਼ਨ ਕਰਨ, ਨਾਨ ਵਾਇਲੈਂਟ ਪ੍ਰਦਰਸ਼ਨ ਕਰਨ, ਵਾਪਸ ਆ ਜਾਣ।
ਜੀ
ਤੇ ਦੂਸਰੀ ਗੱਲ, ਉਹਨਾਂ ਦੇ ਉੱਥੇ ਜਾਣ ਦੀ ਜ਼ਰੂਰਤ ਹੀ ਕੀ ਹੈ ਜਦੋਂ ਸਾਡੇ ਸਾਡੇ ਜਿਹੜੇ ਮਿਨਿਸਟਰ ਨੇ ਉੱਥੇ ਆ ਗਏ ਸੀਗੇ ਗੱਲਬਾਤ ਕਰਨ ਵਾਸਤੇ?
ਜੀ।
ਕਈ ਰਾਉਂਡਸ ਹੋਏ ਟਾਕਸ ਦੇ, ਉਹਨਾਂ ਦੀਆਂ ਸਾਰੀਆਂ ਗੱਲਾਂ ਮੰਨ ਲਈਆਂ, ਉਹਨਾਂ ਨੂੰ ਐਮਐਸਪੀ ਦੇ ਵਾਸਤੇ ਵੀ ਕੁਝ ਕਹਿਤਾ, ਉਹਨਾਂ ਨੇ ਨਹੀਂ ਮੰਨਿਆ, ਤੇ ਫਿਰ ਕੀ ਕੀਤਾ ਜਾ ਸਕਦਾ?
ਨਹੀਂ ਸਰ, ਸਾਰੀਆਂ ਸਾਰੀਆਂ ਗੱਲਾਂ ਤਾਂ ਨਹੀਂ ਮੰਨੀਆਂ। ਨਹੀਂ ਨਹੀਂ, ਦੇਖੋ ਸਰ, ਇਹ ਤਾਂ ਨਹੀਂ ਆਪਾਂ ਕਹਿ ਸਕਦੇ ਸਾਰੀਆਂ ਗੱਲਾਂ ਤਾਂ ਨਹੀਂ ਮੰਨੀਆਂ। ਜੇ ਸਾਰੀਆਂ ਮੰਨੀਆਂ ਹੁੰਦੀਆਂ ਤਾਂ ਫਿਰ ਜਿਹੜਾ ਐਡਾ ਬੜਾ ਕਹਿ ਲਓ ਵੀ ਘਾਟਾ ਪਿਆ, ਉੱਥੇ ਨੌਜਵਾਨ ਮਰੇ ਨੇ ਜਾਂ ਉਹਨਾਂ ਨਾਲ ਐਡੀ ਵਧੀਕੀ ਹੋਈ ਹੈ, ਤਾਂ ਉਹ ਤਾਂ ਹੋਣੀ ਨਹੀਂ ਸੀ, ਉਹਨਾਂ ਨੇ ਆਪਣੇ ਘਰੇ ਬਹਿ ਜਾਣਾ ਸੀ ਆ ਕੇ
ਵਿਰੋਧ। ਹੂੰ
ਨਹੀਂ, ਨੌਜਵਾਨ ਮਰੇ ਤੇ ਕਿਹੜੇ ਨੌਜਵਾਨ ਜਿਹੜੇ ਮਰੇ ਨੇ, ਉਹ ਬੜਾ ਅਫਸੋਸ ਹੈ, ਉਹਦੇ ਵਾਸਤੇ ਅਸੀਂ ਹਮੇਸ਼ਾ ਅਫਸੋਸ ਜ਼ਾਹਿਰ ਕੀਤਾ ਹੈ।
ਕੁਛ। ਜੀ
ਤੇ ਸਾਰੀਆਂ ਗੱਲਾਂ ਨੈਗੋਸੀਏਸ਼ਨ ਦੇ ਵਿੱਚ ਮੰਨੀਆਂ ਨਹੀਂ ਨਾ ਜਾ ਸਕਦੀਆਂ।
ਜੀ ਬਿਲਕੁਲ ਨਹੀਂ ਮੰਨੀਆਂ ਜਾ ਸਕਦੀਆਂ।
ਇਹ ਇਹ ਕਿਹੜੀ ਨੈਗੋਸੀਏਸ਼ਨ ਹੁੰਦੀ ਹੈ ਕਿਸੇ ਵੀ ਦੁਨੀਆ ਦੇ ਵਿੱਚ? ਕੋਈ ਵੀ ਦੱਸੋ ਮੈਨੂੰ ਨੈਗੋਸੀਏਸ਼ਨ ਜਿਹਦੇ ਵਿੱਚ ਕੀ ਮਤਲਬ ਬੰਦਾ ਕਹਿ ਦਿੰਦਾ ਯਾਰ ਸੱਤ ਵਜਨ ਤੁਸੀਂ ਜੋ ਕਹਿਣਾ ਅਸੀਂ ਮੰਨ ਜਾਵਾਂਗੇ, ਬਸ ਜੀ ਤੁਸੀਂ ਆਏ ਹੋ ਜੀ ਸਦਕੇ ਤੁਹਾਡੀਆਂ ਸਾਰੀਆਂ ਗੱਲਾਂ ਮੰਨੀਆਂ ਗਈਆਂ। ਅਸੀਂ ਆਪਣਾ ਪੱਖ ਰੱਖਿਆ ਸੀਗਾ, ਸਾਡੇ ਪੱਖ ਨੂੰ ਗਵਰਨਮੈਂਟ ਦੀਆਂ ਇਸ਼ੂਜ਼ ਹੈਗੇ ਨੇ, ਗਵਰਨਮੈਂਟ ਦੇ ਉੱਤੇ ਕੰਸਟ੍ਰੇਂਟਸ ਹੈਗੇ ਨੇ, ਉਹਦੇ ਬਾਰੇ ਕੁਝ ਸੋਚਿਆ ਇਹਨਾਂ ਨੇ?
ਜੀ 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 ਨਹੀਂ, ਬਿਲਕੁਲ ਸੋਚਣਾ ਚਾਹੀਦਾ ਸੀ, ਬੈਠ ਕੇ ਗੱਲ ਕਰਨੀ ਚਾਹੀਦੀ ਸੀਗੀ ਤਾਂ ਕਿਸੇ ਸਿੱਟੇ ਤੇ ਤਾਂ ਨਿਕਲਦੇ, ਕਿਉਂਕਿ ਸਿੱਟਾ ਤਾਂ ਕੋਈ ਵੀ ਨਹੀਂ ਨਿਕਲਿਆ। At the end of the day ਇੰਨੀਆਂ ਮੀਟਿੰਗਸ ਹੋਈਆਂ, ਉਹ ਸੜਕਾਂ ਤੇ ਰੋਲ ਰਹੇ ਨੇ, ਮੁੜ ਕੇ ਦੁਬਾਰਾ ਫਿਰ ਹੁਣ ਵੋਟਾਂ ਦਾ ਦੌਰ ਚੱਲ ਰਿਹਾ, ਤਾਂ ਵੋਟਾਂ ਦੇ ਵਿੱਚ ਵੀ ਆਬਵੀਅਸਲੀ ਨੈਚੁਰਲ ਜਿਹੀ ਗੱਲ ਆ ਵੀ ਉਹ ਇੰਪੈਕਟ ਹੈ ਤਾਂ ਤਾਂ ਭਾਜਪਾ ਤੇ ਕਿਤੇ ਨਾ ਕਿਤੇ ਤਾਂ ਪਊਗਾ ਹੀ।
ਨਹੀਂ, ਭਾਜਪਾ ਦੇ ਉੱਤੇ ਦੇਖੋ ਵੋਟਾਂ ਤੇ ਪੂਰੇ ਦੇਸ਼ 'ਚ ਚੱਲ ਰਹੀਆਂ ਨੇ। ਜਦੋਂ ਇਹ ਪਹਿਲੇ ਵੀ ਬੈਠੇ ਹੋਏ ਸੀਗੇ, ਅਸੀਂ ਕਿਸਾਨ ਹਿਤੈਸ਼ੀ ਪਾਰਟੀ ਹੈਗੇ ਆ।
ਜੀ ਹਾਂ, ਦੇਸ਼ 'ਚ ਚੱਲ ਰਹੀਆਂ ਨੇ। ਜੀ
ਤੁਸੀਂ ਮੈਨੂੰ ਦੱਸੋ, ਇੱਕ ਪਾਰਟੀ ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ, ਦਸ ਸਾਲ ਵਾਸਤੇ ਸਾਡੀ ਸਰਕਾਰ ਚੱਲੀ, ਅਗਲੇ ਪੰਜ ਸਾਲ ਵਾਸਤੇ ਨਿਸ਼ਚਿਤ ਹੈ ਕਿ ਸਾਡੀ ਸਰਕਾਰ ਆਏਗੀ।
ਜੀ ਜੀ
ਅਸੀਂ ਕਿਸਾਨਾਂ ਦੀਆਂ ਵੋਟਾਂ ਦੇ ਬਗੈਰ ਆ ਗਏ। ਐਸਾ ਤੇ ਨਹੀਂ ਹੋ ਰਿਹਾ ਕਿ ਜਿਹੜੇ ਪੰਜਾਬ ਦੇ ਕਿਸਾਨ ਨੇ ਉਹ ਪੂਰੇ ਦੇਸ਼ ਦੇ ਕਿਸਾਨਾਂ ਤੋਂ ਆਈਸੋਲੇਟ ਹੋ ਰਹੇ ਨੇ। ਇਹ ਤੇ ਇਹਨਾਂ ਨੂੰ ਖੁਦ ਸੋਚਣਾ ਚਾਹੀਦਾ ਕਿ ਕਿਹੜੇ ਪਾਸੇ ਚੱਲ ਰਹੇ ਨੇ।
ਜੀ
ਤੇ ਇਹ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਸਾਰੇ ਕਿਸਾਨ ਇੱਥੋਂ ਦੇ ਪੰਜਾਬ ਦੇ ਸਾਡੇ ਖਿਲਾਫ ਨੇ? ਸਾਡੇ ਕੋਲ ਇੱਕ ਕਿਸਾਨ ਯੂਨੀਅਨ ਹੈ, ਸਾਡੇ ਕੋਲ ਬਹੁਤ, ਤੁਸੀਂ ਕਿਸੇ ਵੀ ਇਕੱਠ ਦੇ ਵਿੱਚ, ਬੀਜੇਪੀ ਦੇ ਇਕੱਠ 'ਚ ਚਲੇ ਜਾਓ, ਉੱਥੇ ਤੁਹਾਨੂੰ ਪੱਗਾਂ ਹੀ ਪੱਗਾਂ ਨਜ਼ਰ ਆਉਂਦੀਆਂ ਨੇ।
ਜੀ
ਜਿਨ੍ਹਾਂ ਨੇ ਪੱਗਾਂ ਪਾਈਆਂ ਹੋਈਆਂ ਨੇ ਉਹ ਕਿਸਾਨ ਨਹੀਂ ਨੇ? ਤੇ ਜਿਹੜੇ ਜਿਹੜੇ ਹਿੰਦੂ ਕਿਸਾਨ ਹੈਗੇ ਨੇ, ਬ੍ਰਾਹਮਣ ਕਿਸਾਨ ਹੈਗੇ ਨੇ, ਜਿਹੜੇ ਓਬੀਸੀ ਕਿਸਾਨ ਹੈਗੇ ਨੇ, ਸੈਣੀ ਨੇ, ਲਬਾਨੇ ਨੇ, ਕਿ ਕਿੰਨੇ ਕਿਸਮ ਦੇ ਕਿਸਾਨ ਨੇ?
ਜੀ ਜੀ
ਸਾਡਾ ਇਹ ਇਹ ਸਾਨੂੰ ਸੜਕਾਂ ਤੇ ਰੋਕ ਰਹੇ ਨੇ, ਸਾਡੇ ਕਿਸਾਨ ਤੇ ਵਿਲੇਜਸ 'ਚ ਬੈਠੇ ਹੋਏ ਨੇ, ਪ੍ਰਚਾਰ ਕਰ ਰਹੇ ਨੇ।
ਜੀ। ਤਾਂ ਪੰਜਾਬ ਦੇ ਵਿੱਚ ਹੁਣ ਬਠਿੰਡਾ ਸੀਟ ਦੇ ਉੱਪਰ ਪਰਮਪਾਲ ਕੌਰ ਸਿੱਧੂ ਦੇਣਗੇ ਟੱਕਰ, ਕਿਉਂਕਿ ਜਿਹੜੇ ਬਾਕੀ ਦੇ ਲੀਡਰ ਨੇ ਉਹ ਵੀ ਬੜੇ ਦਿੱਗਜ ਚਿਹਰਾ, ਹਰਸਿਮਰਤ ਕੌਰ ਬਾਦਲ ਨੇ, ਗੁਰਮੀਤ ਖੁੱਡੀਆਂ ਨੇ ਕੈਬਨਿਟ ਮੰਤਰੀ, ਤੇ ਲੱਖਾ ਸਿੰਘ ਸਿਧਾਣਾ ਵੀ ਨੇ, ਤੇ ਜੀਤ ਮੋਹਿੰਦਰ ਸਿੱਧੂ ਨੇ।
ਜੀ
ਤੁਹਾਨੂੰ ਕਿੱਦਾਂ ਲੱਗਦਾ ਕਿ ਉਹ ਟੱਕਰ ਨਹੀਂ ਦੇਣਗੇ? ਉਹ ਐਵੇਂ ਹੀ ਆ ਗਏ ਆਈਏਐਸ ਛੱਡ ਕੇ? ਅਗਰ ਉਹਨਾਂ ਨੇ ਟੱਕਰ ਨਹੀਂ ਸੀ ਦੇਣੀ ਤੇ ਐਵੇਂ ਆਈਏਐਸ ਛੱਡ ਕੇ ਆ ਗਏ?
ਨਹੀਂ, ਮੈਂ ਤਾਂ ਤੁਹਾਡੇ ਤੋਂ ਮੈਂ ਤਾਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਜੀ, ਬਾਕੀ ਤਾਂ ਲੋਕ ਦੱਸਣਗੇ।
ਮਜ਼ੇ ਮਾਰਨ ਵਾਸਤੇ ਗਏ ਹੋਏ ਨਾ? ਹਾਂ, ਨਹੀਂ ਤਾਂ ਇਹ ਸਵਾਲ ਹੀ ਕੈਸਾ ਹੋਇਆ ਸਰ? ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਇੱਕ ਏਡੀ ਇੰਟੈਲੀਜੈਂਟ ਲੇਡੀ, ਆਈਏਐਸ ਅਫਸਰ, ਏਡੇ ਵੱਡੇ ਘਰ ਦੀ, ਅਗਰ ਆਪਣੀ ਜੌਬ ਛੱਡ ਕੇ ਲੋਕਾਂ ਦੀ ਸੇਵਾ ਦੇ ਵਾਸਤੇ ਇਲੈਕਸ਼ਨ ਲੜ ਰਹੀ ਹੈ ਤੇ ਕੋਈ ਸੋਚ ਕੇ ਲੜ ਰਹੀ ਹੈ ਨਾ, ਜਿੱਤਣ ਵਾਸਤੇ ਲੜ ਰਹੀ ਹੈ।
ਜੀ ਜੀ
ਉਹ ਉੱਥੇ ਸਿਰਫ ਮੇਲੇ ਮੇਲੇ ਦੇ ਵਿੱਚ ਪਰੌਂਠੇ ਖਾਣ ਵਾਸਤੇ ਥੋੜ੍ਹਾ ਨਾ ਗਏ ਹੋਏ ਨੇ।
ਆਬਵੀਅਸਲੀ ਜਿੱਤਣ ਵਾਸਤੇ ਲੜ ਰਹੀ ਹੈ ਜੀ। ਨਹੀਂ, ਪਰ ਉਹਨਾਂ ਨੇ ਅਰਲੀ ਰਿਟਾਇਰਮੈਂਟ ਦੇ ਵਿੱਚ, ਚਲੋ ਉਹਨਾਂ ਦਾ ਪਰਸਨਲ ਮੈਟਰ ਹੈ, ਪਰ ਕਿਉਂਕਿ ਰਿਟਾਇਰਮੈਂਟ ਨੂੰ ਲੈ ਕੇ ਜਾਂ ਉਹਨਾਂ ਦੀ ਉਹਨਾਂ ਨੂੰ ਲੈ ਕੇ ਵੀ ਇੱਕ ਵਿਵਾਦ ਛਿੜਦਾ ਰਿਹਾ।
ਮੈਂ ਮੈਂ ਤੁਹਾਨੂੰ ਸਟੇਟਮੈਂਟ ਦੇ ਦਿੰਨਾ ਇਸ ਗੱਲ ਦੇ ਵਿੱਚ, ਮੈਂ ਤੁਹਾਨੂੰ ਸਵਾਲ ਨਹੀਂ ਪੁੱਛਦਾ, ਮੈਂ ਤੁਹਾਨੂੰ ਇਹ ਦੱਸਦਾ, ਪਰਮਪਾਲ ਸਿੱਧੂ ਜੀ ਜਿਹੜੇ ਸਾਡੇ ਕੈਂਡੀਡੇਟ ਨੇ, ਉਹ ਇੱਕ ਬਹੁਤ ਹੀ ਸਟਰੋਂਗ ਕੈਂਡੀਡੇਟ ਨੇ ਬਠਿੰਡਾ ਦੇ ਵਿੱਚ।
ਜੀ ਜੀ
ਉਹਨਾਂ ਦੇ ਜਿੱਤਣ ਦੀਆਂ ਪੂਰੀਆਂ ਚਾਂਸਸ ਨੇ।
ਜੀ
ਉਹਦੇ ਵਾਸਤੇ ਕਈ ਵਜ੍ਹਾਵਾਂ ਨੇ। ਉਹਦੀ ਪਹਿਲੀ ਵਜ੍ਹਾ ਇਹ ਹੈ ਕਿ ਉਹ ਆਪਣੇ ਆਪ ਬੜੇ ਇੰਟੈਲੀਜੈਂਟ ਤੇ ਪੁਰਾਣੇ ਆਫੀਸਰ ਰਹੇ ਨੇ।
ਜੀ
ਉਹਨਾਂ ਨੇ ਐਜ਼ ਅ ਆਫੀਸਰ ਲੋਕਾਂ ਦੇ ਉੱਥੇ ਦਿਲ ਜਿੱਤੇ ਹੋਏ ਨੇ, ਉੱਥੇ ਬਹੁਤ ਵੱਡੇ ਕੰਮ ਕੀਤੇ ਹੋਏ ਨੇ। ਉੱਤੋਂ ਦੀ ਉਹ ਬੜੀ ਅੱਛੀ ਫੈਮਿਲੀ ਨੂੰ ਬਿਲੋਂਗ ਕਰਦੇ ਨੇ। ਉਹਨਾਂ ਦੀ ਫੈਮਿਲੀ ਦਾ ਬਠਿੰਡਾ ਰੀਜਨ ਦੇ ਵਿੱਚ ਸੇਵਾ ਦਾ ਬਹੁਤ ਵੱਡਾ ਇੱਕ ਇਤਿਹਾਸ ਹੈਗਾ।
ਜੀ
ਇਹਦੇ ਇਲਾਵਾ ਬੀਜੇਪੀ ਨੇ ਬਠਿੰਡੇ ਦੀ ਡਿਵੈਲਪਮੈਂਟ ਵਾਸਤੇ ਬਹੁਤ ਕੰਮ ਕੀਤੇ ਨੇ। ਬਾਦਲ ਸਾਹਿਬ ਇਹ ਕਹਿ ਦੇਣਗੇ ਕਿ ਏਮਜ਼ ਉਹ ਲੈ ਕੇ ਆਏ ਤੇ ਸੈਂਟਰਲ ਯੂਨੀਵਰਸਿਟੀ ਉਹ ਲੈ ਕੇ ਆਏ ਤੇ ਏਅਰਪੋਰਟ ਉਹ ਲੈ ਕੇ ਆਏ, ਅਸੀਂ ਮੰਨ ਲੈਂਦੇ ਹਾਂ, ਚਲੋ ਉਹਨਾਂ ਦੇ ਕਹਿਣ ਤੇ ਲੈ ਕੇ ਆਏ, ਪਰ ਬਣਾਏ ਕਿਹਨੇ? ਬੀਜੇਪੀ ਨੇ ਬਣਾਏ ਨਾ ਹੈ, ਤੇ ਉਹਦਾ ਸ਼੍ਰੇਅ ਜਿਹੜਾ ਉਹਨੂੰ ਬਣਾਉਣ ਦਾ ਬੀਜੇਪੀ ਨੂੰ ਜਾਂਦਾ ਹੈ ਨਾ।
ਜੀ
ਇਸ ਵੇਲੇ ਜਿਹੜੀ ਡਿਵੈਲਪਮੈਂਟ ਉੱਥੇ ਹੋਈ ਹੈ, ਉਹਦੇ ਵਿੱਚ ਬੀਜੇਪੀ ਦਾ ਬਹੁਤ ਯੋਗਦਾਨ ਹੈ। ਉੱਥੋਂ ਦੇ ਲੋਕ ਇਹ ਸਮਝਦੇ ਨੇ ਤੇ ਇਸ ਨੂੰ ਸਮਝ ਕੇ ਆਪਣੀ ਜਿਹੜੀ ਅੱਗੇ ਵੀ ਆਪਣੀ ਡਿਵੈਲਪਮੈਂਟ ਕਰਨ ਦੇ ਵਾਸਤੇ ਜੋ ਉਹਨਾਂ ਨੇ ਕਾਰਵਾਈਆਂ ਕਰਨੀਆਂ ਨੇ ਉਹ ਕਰਨਗੇ ਤੇ ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਸਾਡੇ ਕੈਂਡੀਡੇਟ ਨੂੰ ਤੇ ਵੋਟ ਪਾਉਣਗੇ।
ਜੀ ਜੀ ਬਹੁਤ ਬਹੁਤ ਧੰਨਵਾਦ ਜੀ।
ਜੀ।
ਸੋ ਇਹ ਸੀਗੇ ਸਾਡੇ ਨਾਲ ਬੀਜੇਪੀ ਬੀਜੇਪੀ ਦੇ ਸਪੋਕਸਪਰਸਨ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਬੜੇ ਕੌਨਫੀਡੈਂਸ ਦੇ ਨਾਲ ਇਹ ਗੱਲ ਬੋਲੀ ਹੈ ਵੀ ਸਾਡਾ ਕੈਂਡੀਡੇਟ ਪਰਮਪਾਲ ਕੌਰ ਸਿੱਧੂ ਪੜ੍ਹੇ ਲਿਖੇ, ਆਈਏਐਸ ਜਿਹੜੀ ਨੌਕਰੀ ਹੈ ਉਹਨੂੰ ਛੱਡ ਕੇ ਲੋਕਾਂ ਦੀ ਸੇਵਾ ਦੇ ਲਈ ਉਹ ਚੋਣ ਮੈਦਾਨ ਦੇ ਵਿੱਚ ਨਿੱਤਰ ਰਹੇ ਨੇ ਤੇ ਲੋਕ ਜਿਹੜੇ ਬਹੁਮਤ ਦੇ ਵਿੱਚ ਉਹਨਾਂ ਨੂੰ ਵੋਟ ਪਾਉਣਗੇ।
Thank you.
ਤੁਹਾਡੀ ਇਹਦੇ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਦੇਖੋ ਇੱਕ ਚੀਜ਼ ਹੈ, ਠੀਕ ਹੈ ਉਹਨਾਂ ਦੀ ਪਾਰਟੀ ਹੈ, ਉਹਨਾਂ ਦਾ ਦਾਅਵਾ ਕਰਨਾ ਕੌਨਫੀਡੈਂਸ ਦੇ ਨਾਲ, ਮੋਟੀਵੇਸ਼ਨ ਦੇ ਨਾਲ ਅੱਗੇ ਲੈ ਕੇ ਜਾਣਾ, ਇਹ ਵੀ ਗੱਲ ਠੀਕ ਹੈ, ਪਰ ਉਹਨਾਂ ਵੱਲੋਂ ਇੱਕ ਜਿਹੜੀ ਇੰਟਰਸਟਿੰਗ ਚੀਜ਼ ਇਹ ਗੱਲ ਬੋਲੀ ਗਈ ਹੈ ਵੀ ਇਹ ਮੁੱਠੀ ਭਰ ਕਿਸਾਨ ਨੇ, ਇਹ ਕੁਝ ਜਥੇਬੰਦੀਆਂ ਨੇ ਜਿਹੜੀਆਂ ਵਿਰੋਧ ਕਰ ਰਹੀਆਂ ਨੇ, ਪਰ ਜਿਹੜੇ ਸੌ ਦੇ ਵਿੱਚੋਂ ਕਹਿ ਲਓ ਵੀ ਸੱਤਰ ਜਾਂ ਅੱਸੀ ਪਰਸੈਂਟ ਜਿਹੜੇ ਕਿਸਾਨ ਨੇ, ਚਾਹੇ ਉਹ ਹਿੰਦੂ ਕਿਸਾਨ ਆ, ਬ੍ਰਾਹਮਣ ਕਿਸਾਨ ਆ, ਜਿਵੇਂ ਉਹਨਾਂ ਨੇ ਆਲ ਓਵਰ ਆਪਣੇ ਦੇਸ਼ ਦੀ ਗੱਲ ਕੀਤੀ ਆ ਵੀ ਉਹ ਭਾਜਪਾ ਦੇ ਨਾਲ ਨੇ।
ਹੂੰ
ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਸਵਾਲ ਪੁੱਛਣਾ ਚਾਹੂੰਗਾ, ਕਿਉਂਕਿ ਦੇਖੋ ਵੋਟਾਂ ਤੁਸੀਂ ਪਾਉਣੀਆਂ ਨੇ, ਜਨਤਾ ਸਭ ਕੁਝ ਜਾਣਦੀ ਹੈ, ਤੁਸੀਂ ਦੱਸੋ ਵੀ ਇਸ ਸਮੇਂ ਜਿਹੜਾ ਬੀਜੇਪੀ ਦਾ ਪੰਜਾਬ ਦੇ ਵਿੱਚ ਜਿਹੜਾ ਵਜੂਦ ਹੈ ਉਹ ਕਿੰਨਾ ਕੁ ਸਟਰੋਂਗ ਹੈ, ਤੇ ਖਾਸ ਕਰਕੇ ਬਠਿੰਡਾ ਦੀ ਸੀਟ ਦੇ ਉੱਪਰ ਜਿਹੜੀ ਬੀਜੇਪੀ ਦੇ ਉਮੀਦਵਾਰ ਨੇ ਪਰਮਪਾਲ ਕੌਰ ਸਿੱਧੂ, ਕੀ ਲੱਗਦਾ ਤੁਹਾਨੂੰ ਵੀ ਉਹ ਚੋਣ ਮੈਦਾਨ ਦੇ ਵਿੱਚ ਉਸ ਤਰ੍ਹਾਂ ਦੀ ਪਰਫਾਰਮੈਂਸ ਹੈ ਜਿਹੜੀ ਉਹ ਦੇ ਪਾਉਣਗੇ ਤੇ ਲੋਕ ਉਹਨਾਂ ਤੇ ਵਿਸ਼ਵਾਸ ਹੈ ਜਿਹੜਾ ਉਹ ਜਤਾ ਪਾਉਣਗੇ? ਜੀ ਜੀ ਕਵਿਤਾ।
ਜੀ ਬਿਲਕੁਲ। ਤਾਂ ਬਠਿੰਡਾ ਸੀਟ ਜੋ ਕਿ ਹੌਟ ਸੀਟ ਮੰਨੀ ਜਾ ਰਹੀ ਹੈ, ਜੇਕਰ ਚਰਨ ਗੱਲ ਕਰੀਏ, ਜਿੱਦਾਂ ਮੈਂ ਗੱਲ ਕਰ ਰਹੀ ਸੀ ਪਰਮਪਾਲ ਕੌਰ ਸਿੱਧੂ ਨੂੰ ਲੈ ਕੇ ਕਿ ਯੋਗਦਾਨ ਦੀ ਗੱਲ ਨਹੀਂ, ਯੋਗਦਾਨ ਨਹੀਂ ਪਾਇਆ, ਉਹ ਇਸ ਸੰਦਰਭ ਤੇ ਗੱਲ ਕੀਤੀ ਜਾ ਰਹੀ ਹੈ ਕਿ ਲੋਕਾਂ ਦੇ ਵੱਲੋਂ ਡਿਵੈਲਪਮੈਂਟ ਦੇਖੀ ਜਾ ਰਹੀ ਹੈ ਕਿ ਆਖਿਰ ਬਠਿੰਡਾ ਦੇ ਵਿੱਚ ਡਿਵੈਲਪਮੈਂਟ ਕਿਹਨੇ ਕੀਤੀ ਹੈ। ਤਾਂ ਕਿਤੇ ਨਾ ਕਿਤੇ ਜਿਵੇਂ ਇਹ ਵੀ ਜ਼ਿਕਰ ਹੁੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖਫਾ ਵੀ ਨੇ ਲੋਕ, ਪਰ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਜਾਂ ਸਮਰਥਨ ਵੀ ਕਰਦੇ ਨੇ, ਕਿਉਂਕਿ ਬਠਿੰਡਾ ਦੇ ਵਿੱਚ ਏਮਸ ਦੀ ਗੱਲ ਕਰ ਲਈਏ, ਸੜਕਾਂ ਦੀ ਗੱਲ ਕਰ ਲਈਏ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਹੀ।
ਨਹੀਂ ਦੇਖੋ ਇੱਕ ਚੀਜ਼ ਹੈ ਕਵਿਤਾ, ਜਦੋਂ ਪਹਿਲਾਂ ਇਹਨਾਂ ਦਾ ਗੱਠਜੋੜ ਸੀਗਾ ਅਕਾਲੀ ਦਲ ਤੇ ਭਾਜਪਾ ਦਾ, ਉਦੋਂ ਇਹ ਉਦੋਂ ਕੋਈ ਇਹ ਰੌਲਾ ਨਹੀਂ ਸੀਗਾ ਵੀ ਬਾਦਲ ਸਾਹਿਬ ਨੇ ਬਣਾਇਆ ਕਿ ਪੈਸੇ ਕੇਂਦਰ ਸਰਕਾਰ ਨੇ ਖਰਚੇ ਨੇ।
ਜੀ। ਹੂੰ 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 ਹੂੰ
ਗੱਲ ਇਹ ਮਸਲਾ ਹੁਣ ਇਹ ਆ ਵੀ ਹੁਣ ਜਦੋਂ ਤੁਹਾਡਾ ਗੱਠਜੋੜ ਨਹੀਂ ਹੋਇਆ, ਤੁਹਾਡਾ ਆਪਸ ਦੇ ਵਿੱਚ ਕਹਿ ਲਓ ਵੀ ਸਹਿਮਤੀ ਨਹੀਂ ਬਣੀ ਕਈ ਗੱਲਾਂ ਤੇ, ਤਾਂ ਫੇਰ ਹੁਣ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ।
ਹੂੰ
ਕਿਉਂਕਿ ਦੇਖੋ ਜਦੋਂ ਅਕਾਲੀ ਦਲ ਨੇ ਆਪਣਾ ਚੋਣ ਪ੍ਰਚਾਰ ਕਰਨਾ, ਬੀਬਾ ਬਾਦਲ ਨੇ ਜਾਣਾ, ਤਾਂ ਉਹਨਾਂ ਨੇ ਤਾਂ ਇਹ ਗੱਲ ਬੋਲਣੀ ਹੈ ਨਾ ਵੀ ਭਾਈ ਅਸੀਂ ਡਿਵੈਲਪਮੈਂਟ ਕਰਾਈ ਆ, ਅਸੀਂ ਏਮਜ਼ ਹਸਪੀਟਲ ਲੈ ਕੇ ਆਏ ਆ ਤੇ ਆਹ ਯੂਨੀਵਰਸਿਟੀ ਬਣਾਈ ਆ, ਆਹ ਰੋਡਸ ਬਣਾਏ ਨੇ, ਜਾਂ ਬਠਿੰਡਾ ਦੀ ਨੁਹਾਰ ਬਦਲੀ ਹੈ।
ਜੀ। ਹੂੰ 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 ਹੂੰ
ਤਾਂ ਹੁਣ ਕੇਂਦਰ ਜਿਨ੍ਹਾਂ ਨਾਲ ਪਹਿਲਾਂ ਉਹਨਾਂ ਦਾ ਗੱਠਜੋੜ ਸੀ ਹੁਣ ਨਹੀਂ ਹੋਇਆ, ਤਾਂ ਉਹਨਾਂ ਨੇ ਕਹਿਣਾ ਇਹ ਬਾਦਲ ਸਾਹਿਬ ਉਹਨਾਂ ਨੇ ਨਹੀਂ ਕਰਵਾਇਆ।
ਹੂੰ
ਜੇ ਉਹ ਲੈ ਕੇ ਆਏ ਨੇ ਤਾਂ ਉਹਦੇ ਪਿੱਛੇ ਜਿਹੜਾ ਪੈਸਾ ਖਰਚਿਆ ਜਾਂ ਸਕੀਮਜ਼ ਨੇ ਜਾਂ ਏਮਜ਼ ਹਸਪੀਟਲ ਨੂੰ ਉੱਥੇ ਬਣਾਇਆ, ਤਾਂ ਉਹ ਸਾਰਾ ਕੇਂਦਰ ਸਰਕਾਰ ਨੇ ਬਣਾਇਆ।
ਹੂੰ
ਸੋ ਕਹਿਣ ਦਾ ਮਤਲਬ ਹੈ ਵੋਟਾਂ ਦੇ ਉੱਪਰ ਹੁਣ ਕ੍ਰੈਡਿਟ ਲੈਣ ਦੀ ਜਿਹੜੀ ਇੱਕ ਦੌੜ ਹੈ ਜਾਂ ਹੋੜ ਹੈ, ਉਹ ਚੱਲੀ ਹੋਈ ਹੈ, ਕਿਉਂਕਿ ਉਹ ਕੰਮ ਕੀ ਦੇਖੋ, ਤੁਹਾਡਾ ਰਿਜ਼ਿਊਮ ਬਣ ਰਿਹਾ, ਤੁਹਾਡਾ ਜੋ ਰਿਜ਼ਿਊਮ ਬਣ ਰਿਹਾ ਉਹ ਦਿਖਾ ਕੇ ਤੁਸੀਂ ਕਿਸੇ ਨੂੰ ਕਹੋਗੇ ਨਾ ਵੀ ਭਾਈ ਮੈਂ ਆਹ ਕੰਮ ਕੀਤੇ ਨੇ, ਮੈਨੂੰ ਵੋਟ ਪਾਓ।
ਜੀ। ਹੂੰ ਹੂੰ
ਜੇ ਹੁਣ ਤੁਸੀਂ ਕੋਈ ਕੰਮੇ ਨਹੀਂ ਕੀਤਾ ਹੋਊਗਾ ਜਾਂ ਪੰਜਾਬ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਨਹੀਂ ਕੀਤੀ ਹੋਊਗੀ, ਤਾਂ ਫਿਰ ਤੁਸੀਂ ਕਿਵੇਂ ਵੋਟ ਮੰਗ ਸਕਦੇ ਹੋ? ਮੈਂ ਦਰਸ਼ਕਾਂ ਦੇ ਕਮੈਂਟ ਨੇ ਜਿਹੜੇ ਉਹ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ, ਤੇ ਬੇਨਤੀ ਇਹ ਹੈ ਵੀ ਸਾਡੀ ਇਸ ਪ੍ਰੋਗਰਾਮ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਜੋ ਹੋਰ ਲੋਕਾਂ ਤੱਕ ਵੀ ਜਿਹੜੀ ਹੈ ਇਨਫੋਰਮੇਸ਼ਨ ਪਹੁੰਚ ਸਕੇ।
ਹੂੰ ਜੀ
ਹਰਜੀਤ ਸਿੰਘ ਉਹਨਾਂ ਨੇ ਲਿਖਿਆ ਲੱਖਾ ਸਿਧਾਣਾ। ਜਗਦੇਵ ਸੰਧੂ ਉਹਨਾਂ ਨੇ ਲਿਖਿਆ wish success for Lakha Sidhana. Deepak Singh ਨੇ ਲਿਖਿਆ ਹਰਸਿਮਰਤ ਕੌਰ ਬਾਦਲ, ਤੇ ਬਖਸ਼ੀਸ਼ ਸਿੰਘ ਉਹਨਾਂ ਨੇ ਲਿਖਿਆ ਬਾਈ ਲੱਖਾ ਜ਼ਿੰਦਾਬਾਦ। ਤੁਸੀਂ ਇੱਕ ਗੱਲ ਦੇਖੋ ਹੁਣ ਕਵਿਤਾ, ਵੀ ਸਾਨੂੰ ਜਿਹੜੇ ਕਮੈਂਟ ਕਰ ਰਹੇ ਨੇ ਲੋਕ ਜਾਂ ਆਪਣੇ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਉਹ ਸਭ ਲੱਖਾ ਜ਼ਿੰਦਾਬਾਦ ਕਹਿ ਰਹੇ ਨੇ, ਤਾਂ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਤਾਂ ਜਿਹੜੀ ਲੱਖੇ ਦੀ ਇੱਕ ਕਹਿ ਲਓ ਵੀ ਪ੍ਰਭਾਵ ਹੈ ਜਾਂ ਇਮੇਜ ਹੈ ਉਹਨਾਂ ਦੀ, ਉਹ ਬਣੀ ਹੋਈ ਹੈ ਤੇ ਲੋਕ ਉਹਨੂੰ ਸੁਣ ਰਹੇ ਨੇ ਤੇ ਲੋਕਾਂ ਦੇ ਉੱਪਰ ਉਹਦਾ ਪ੍ਰਭਾਵ ਪੈ ਰਿਹਾ।
ਜੀ। ਹੂੰ ਹੂੰ ਇਮੇਜ ਜਿਹੜੀ ਹੂੰ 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 ਹੂੰ
ਤੇ ਬਾਕੀ ਇਹ ਵੀ ਗੱਲ ਨਹੀਂ, ਹੁਣ ਜਿਵੇਂ ਜਗਦੇਵ, ਸੌਰੀ ਮਾਫ ਕਰਨਾ, ਦੀਪਕ ਸਿੰਘ ਉਹਨਾਂ ਨੇ ਲਿਖਿਆ ਹਰਸਿਮਰਤ ਕੌਰ ਬਾਦਲ।
ਜੀ। ਹੂੰ
ਸੋ ਗੱਲ ਉਹੀ ਹੈ ਨਾ ਵੀ ਲੋਕਾਂ ਨੂੰ ਕਿਹੜੀ ਗੱਲ ਚੰਗੀ ਲੱਗਣੀ ਹੈ ਜਾਂ ਲੋਕ ਕਿਹੜਾ ਪੁਆਇੰਟ ਦੇਖ ਕੇ ਵੋਟ ਪਾਉਣਗੇ, ਇਹ ਆਉਣ ਵਾਲਾ ਸਮਾਂ ਦੱਸੂਗਾ।
ਹੂੰ
ਬਾਕੀ ਬਹੁਤ ਇੰਟਰਸਟਿੰਗ ਫੈਕਟਸ ਨੇ, ਬਹੁਤ ਜਿਹੜੀ ਕਹਿ ਲਓ ਦਿਲਚਸਪ ਬਠਿੰਡਾ ਦੀ ਸੀਟ ਬਣੀ ਹੋਈ ਹੈ। ਪੂਰਾ ਕਹਿ ਲਓ ਵੀ ਬਾਦਲ ਪਰਿਵਾਰ ਦਾ ਵੀ ਮੁੱਛ ਦਾ ਸਵਾਲ ਹੈ, ਉਧਰੋਂ ਲੱਖਾ ਸਿਧਾਣਾ ਵੀ ਲੱਗੇ ਹੋਏ ਨੇ, ਪਰਮਪਾਲ ਕੌਰ ਸਿੱਧੂ।
ਜੀ। ਹੂੰ
ਹੁਣ ਆਪਾਂ ਇਹਨਾਂ ਦੇ ਸਪੋਕਸਪਰਸਨ ਨਾਲ ਗੱਲ ਕੀਤੀ, ਉਹਨਾਂ ਨੇ ਤਾਂ ਸੌ ਪਰਸੈਂਟ ਇਹ ਗੱਲ ਨਿਬੇੜਤੀ ਹੈ ਵੀ ਸਾਡੀ ਕੈਂਡੀਡੇਟ ਬਹੁਮਤ ਦੇ ਨਾਲ ਜਿਹੜੀ ਹੈ ਸੀਟ ਜਿੱਤੂਗੀ ਤੇ ਇਹਨੂੰ ਕੋਈ ਨਹੀਂ ਰੋਕ ਸਕਦਾ, ਤੇ ਮੁੱਠੀ ਭਰ ਕਿਸਾਨ ਨੇ ਜਿਹੜਾ ਸਾਡਾ ਵਿਰੋਧ ਕਰ ਰਹੇ ਨੇ।
ਹੂੰ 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 ਹੂੰ
ਜੀ
ਜੀ, ਤਾਂ ਬਿਲਕੁਲ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਯਾਨੀ ਚਾਰ ਜੂਨ ਨੂੰ ਪਤਾ ਲੱਗੇਗਾ ਜਦੋਂ ਰਿਜ਼ਲਟ ਆਊਗਾ। ਤਾਂ ਤੁਹਾਡੀ ਰਾਏ ਬਠਿੰਡਾ ਸੀਟ ਨੂੰ ਲੈ ਕੇ ਕੀ ਹੈ? ਤੁਹਾਡੇ ਹਿਸਾਬ ਦੇ ਨਾਲ ਕਿਹੜੀ ਪਾਰਟੀ ਨੂੰ ਤੁਸੀਂ ਜਿਤਾਓਗੇ ਤੇ ਕਿਉਂ ਜਿਤਾਓਗੇ? ਤੁਸੀਂ ਆਪਣੀ ਰਾਏ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ, ਅਸੀਂ ਤੁਹਾਡੀ ਰਾਏ ਦੀ ਉਡੀਕ ਕਰਾਂਗੇ। ਕਮੈਂਟ ਤੇ ਜਾ ਕੇ ਤੁਸੀਂ ਆਪਣੀ ਰਾਏ ਦੇ ਸਕਦੇ ਹੋ। ਤਾਂ ਅੱਜ ਅਸੀਂ ਗੱਲ ਕੀਤੀ ਬਠਿੰਡਾ ਸੀਟ ਨੂੰ ਲੈ ਕੇ ਕਿ ਕਿਸ ਦਾ ਦਬਾਅ ਸਭ ਤੋਂ ਜ਼ਿਆਦਾ ਦੇਖਣ ਨੂੰ ਮਿਲ ਰਿਹਾ, ਜਿਸ ਉੱਤੇ ਅਸੀਂ ਗੱਲਬਾਤ ਵੀ ਕੀਤੀ ਬੀਜੇਪੀ ਦੇ ਸਪੋਕਸਪਰਸਨ ਦੇ ਨਾਲ, ਜਿਨ੍ਹਾਂ ਨੇ ਦਾਅਵਾ ਕੀਤਾ ਕਿ ਉਹਨਾਂ ਦੀ ਜੋ ਉਮੀਦਵਾਰ ਹੈ ਪਰਮਪਾਲ ਕੌਰ, ਉਹ ਜਿੱਤਣਗੇ, ਜਿਨ੍ਹਾਂ ਨੇ ਜਿਨ੍ਹਾਂ ਦਾ ਪਿਛੋਕੜ ਵੀ ਉਹਨਾਂ ਦੇ ਵੱਲੋਂ ਦੱਸਿਆ ਗਿਆ।
ਜੀ
ਇਸੇ ਦੇ ਨਾਲ ਜੇਕਰ ਹੋਰ ਪਾਰਟੀਆਂ ਨੂੰ ਦੇਖਿਆ ਜਾਵੇ ਤਾਂ ਉਹਨਾਂ ਨੂੰ ਵੀ ਅਣਗੌਲਿਆ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬਹੁਤ ਵੱਡੇ ਸਿਆਸੀ ਲੀਡਰ ਨੇ ਤੇ ਕੰਮ ਵੀ ਜੇਕਰ ਗੱਲ ਕਰੀਏ ਤਾਂ ਲੋਕਾਂ ਦੇ ਵੱਲੋਂ ਉਸ ਹਿਸਾਬ ਨਾਲ ਵੋਟ ਦਿੱਤਾ ਜਾਵੇਗਾ।
ਨਹੀਂ ਕੀਤਾ ਜਾ ਸਕਦਾ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਕਵਿਤਾ, ਪੰਜਾਬ ਦੇ ਲੋਕ ਨਾ ਹੁਣ ਅੱਕੇ ਪਏ ਨੇ ਸੀਰੀਅਸਲੀ।
ਤਾਂ ਜੀ। ਹੂੰ
ਜੇ ਆਪਾਂ ਗਰਾਊਂਡ ਤੇ ਜਾ ਕੇ ਚੈੱਕ ਕਰਦੇ ਆ ਨਾ, ਤਾਂ ਪੰਜਾਬ ਦੇ ਲੋਕ ਹੁਣ ਅੱਕੇ ਪਏ ਨੇ ਤੇ ਹੁਣ ਬਹੁਤ ਧਿਆਨ ਦੇ ਕੇ ਸਹੀ ਤਰੀਕੇ ਦੇ ਨਾਲ ਕਿਹੜਾ ਬੰਦਾ ਐਕਚੁਅਲ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਖੜਦਾ ਤੇ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਹੁਣ ਉਹ ਗੱਲਾਂ ਨਹੀਂ ਰਹੀਆਂ, ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਲੋਕ ਬੜੇ ਅਵੇਅਰ ਹੋ ਗਏ ਨੇ।
ਹੂੰ ਹੂੰ ਹੂੰ
ਲੋਕ ਮੋਬਾਈਲ ਫੋਨ ਤੇ ਹੁਣ ਆਹ ਕਹਿ ਲਓ ਵੀ ਦੁਨੀਆ ਜਿਹੜੀ ਮੁੱਠੀ 'ਚ ਆ ਤੁਹਾਡੇ, ਕਿੱਥੇ ਕੀ ਹੋ ਰਿਹਾ ਉਹ ਸਾਰਾ ਕੁਝ ਤੁਹਾਨੂੰ ਫੋਨ ਤੇ ਪਤਾ ਲੱਗਦਾ।
ਹੂੰ ਬਿਲਕੁਲ।
ਤੇ ਲੋਕ ਹੁਣ ਬੜੇ ਹਿਸਾਬ ਕਿਤਾਬ ਦੇ ਨਾਲ ਦੇਖ ਸਮਝ ਕੇ ਪਰਖ ਕੇ ਹੀ ਜਿਹੜਾ ਆਪਣਾ ਕੀਮਤੀ ਵੋਟ ਦੇਣਗੇ।
ਹੂੰ ਹੂੰ
ਬਾਕੀ ਦੇਖੋ, ਕਹਿੰਦੇ ਨਹੀਂ ਹੁੰਦੇ ਪਤਾ ਲੱਗੇ ਜਾਣਾ, ਦਿਨ ਬਾਹਲੇ ਦੂਰ ਨਹੀਂ ਹੈਗੇ, ਥੋੜੇ ਦਿਨ ਰਹਿ ਗਏ ਨੇ, ਇੱਕ ਤਰੀਕ ਨੂੰ ਵੋਟਾਂ ਨੇ, ਚਾਰ ਨੂੰ ਰਿਜ਼ਲਟ ਆ, ਪਤਾ ਲੱਗ ਜਾਣਾ ਕੌਣ ਬਾਜੀ ਮਾਰਦਾ।
ਹੂੰ ਜੀ ਬਿਲਕੁਲ। ਤਾਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਚਰਚਾ ਕੀਤੀ ਬਠਿੰਡਾ ਸੀਟ ਨੂੰ ਲੈ ਕੇ, ਜਿਸ ਦੇ ਵਿੱਚ ਤੁਸੀਂ ਕੀਮਤੀ ਸਮਿਆਂ ਦੇ ਵਿੱਚੋਂ ਕੁਝ ਪਲ ਕੱਢ ਕੇ ਸਾਨੂੰ ਕਮੈਂਟ ਦੇ ਜ਼ਰੀਏ ਆਪਣੀ ਰਾਏ ਦਿੱਤੀ ਹੈ, ਜਿਸ ਦਾ ਬਹੁਤ-ਬਹੁਤ ਧੰਨਵਾਦ। ਤੇ ਇਸ ਦੇ ਨਾਲ ਅਸੀਂ ਉਡੀਕ ਕਰਦੇ ਰਹਾਂਗੇ, ਤੁਸੀਂ ਕਮੈਂਟ ਦੇ ਜ਼ਰੀਏ ਆਪਣੀ ਰਾਏ ਸਾਡੇ ਤੱਕ ਪਹੁੰਚਾ ਸਕਦੇ ਹੋ। ਕਿਸ ਦੇ ਸਿਰ ਸਜੇਗਾ ਤਾਜ, ਚਾਰ ਤਰੀਕ ਨੂੰ ਪਤਾ ਲੱਗ ਜਾਵੇਗਾ। ਉਦੋਂ ਤੱਕ ਅਸੀਂ ਸ਼ੋਅ ਲੈ ਕੇ ਤੁਹਾਡੇ ਲਈ ਅਲੱਗ-ਅਲੱਗ ਹਲਕਿਆਂ ਨੂੰ ਲੈ ਕੇ ਗੱਲ ਕਰਾਂਗੇ ਤੇ ਨਾਲ ਹੀ ਵਿਚਰਦੇ ਰਹਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਚਰਨ ਕਮਲ ਸਿੰਘ ਮਾਨ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। ਲੋਕ ਸਭਾ ਚੋਣਾਂ ਨੂੰ ਮਹਿਜ਼ ਪੰਦਰਾਂ ਦਿਨ ਰਹਿ ਗਏ ਨੇ, ਕਿਉਂਕਿ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ ਤੇ ਨਾਲ ਹੀ ਚਾਰ ਜੂਨ ਨੂੰ ਰਿਜ਼ਲਟ ਆਵੇਗਾ, ਜਿਸ ਦੇ ਲਈ ਸਿਆਸੀ ਪਾਰਟੀਆਂ ਪੱਬਾਂ ਭਾਰ ਨੇ। ਉਹਨਾਂ ਦੇ ਵੱਲੋਂ ਕੋਸ਼ਿਸ਼ਾਂ ਜਾਰੀ ਨੇ ਕਿ ਆਖਰ ਕਿਸ ਤਰੀਕੇ ਨਾਲ ਅਸੀਂ ਪੈਰ ਜਮਾਈਏ ਤੇ ਕਿਸ ਤਰੀਕੇ ਨਾਲ ਜਿੱਤ ਹਾਸਲ ਕੀਤੀ ਜਾ ਸਕਦੀ ਹੈ। ਤਾਂ ਇਸੇ ਮੁੱਦੇ ਉੱਤੇ ਅੱਜ ਗੱਲਬਾਤ ਕਰਾਂਗੇ। ਬਠਿੰਡਾ ਹਲਕਾ ਅਸੀਂ ਉਸ ਉੱਤੇ ਗੱਲ ਕਰਾਂਗੇ।